ਚਿੱਟਾ ਫਿਰ ਵੇਚੀ ਜਾਂਦੇ ਆ। ਇਹਨਾਂ ਦੇ ਘਰੋਂ ਬਰਾਮਦ ਕਰਾਉਣੇ ਨੇ ਮੁੰਡੇ ਚੱਕ ਕੇ। ਜੇ ਇਹਨਾਂ ਕੋਲ ਨਾ ਚਿੱਟਾ ਹੋਵੇ ਤੇ ਮੈਂ ਸਰਕਾਰ ਮੈਨੂੰ ਕੁਛ ਮਰਜ਼ੀ ਕਰ ਜੇ, ਭਲਾ ਮੈਨੂੰ ਫਾਂਸੀ ਸਜ਼ਾ ਦੇ ਦਿਓ। ਹੁਣ ਵੀ ਚਿੱਟਾ ਵੇਚ ਰਿਹਾ ਮਹੱਲੇ 'ਚ, ਹੁਣ ਵੀ ਪਰਚੇ, ਹੁਣ ਵੀ ਚਿੱਟਾ ਵੇਚ ਰਿਹਾ ਮਹੱਲੇ ਵਿੱਚ ਇਸ ਟਾਈਮ ਵੀ। ਤੇ ਹੁਣ ਤਾਂ ਨੀ ਮੇਰਾ ਪੁੱਤ ਲਿਆ ਜਾਂ ਮੇਰੇ ਪੁੱਤ ਨੂੰ ਇੱਥੋਂ ਬਰਾਮਦ।
ਚਿੱਟਾ ਵਿਕਦਾ?
ਚਿੱਟਾ ਵੇਚ ਰਿਹਾ, ਸ਼ਰੇਆਮ ਵੇਚ ਰਿਹਾ।
ਨਾਲੇ ਕਹਿੰਦੇ ਬੰਦ ਆ।
ਨਹੀਂ ਬੰਦ ਜੀ, ਚਿੱਟਾ ਬੰਦ ਹੋਇਆ ਹੀ ਨਹੀਂ। ਇਹਨਾਂ ਨੇ ਬਾਈ ਨਾ ਇਹਨਾਂ ਦੇ ਪਰਿਵਾਰ ਨੇ ਨਹੀਂ ਬੰਦ ਕੀਤਾ, ਇਹਨਾਂ ਦੇ ਪਰਿਵਾਰ ਨੇ ਗੱਲ ਕੀਤਾ, ਕਿੱਛੀ ਕੇ ਪਰਿਵਾਰ ਨਹੀਂ।
ਭਾਵੇਂ ਘਰ ਢਹਿ ਗਏ।
ਆਸ਼ਾ ਭਲਾ ਘੱਟ ਹੈਗੇ।
ਚਿੱਟਾ ਤਾਂ ਉਦਣ ਹੀ ਵੇਚਣ ਲੱਗ ਗਿਆ, ਕਿਤੇ ਘਰ ਭੰਨੇ ਸੀ।
ਘਰ ਭੰਨਣ ਤੋਂ ਬਾਅਦ ਕੋਈ ਅਸਰ ਨਹੀਂ ਸੀ?
ਨਾ, ਕੋਈ ਅਸਰ ਨਹੀਂ। ਕਹਿੰਦੀਆਂ ਹੁਣ ਘਰ ਭੰਨੇ ਗਏ, ਅਸੀਂ ਚਿੱਟਾ ਤਾਂ ਵੇਚਣਾ ਹੀ ਆ।
ਚਿੱਟਾ ਬੰਦ ਕਰਾਉਂਦੇ ਆ।
ਹਾਂ, ਐਂ ਕਹਿੰਦੀਆਂ ਚਿੱਟਾ ਤਾਂ ਵੇਚਣਾ ਹੀ ਆ, ਘਰ ਭੰਨੇ ਗਏ ਤਾਂ ਘਰ ਕਿੱਥੋਂ ਪੂਰੇ ਕਰ ਗਏ ਅਸੀਂ?
ਅੱਛਾ ਜੀ।
ਨਹੀਂ, ਮੁਕਤਸਰ ਇਹਨਾਂ ਚਿੱਟਾ ਆਂਦਾ ਦਿੱਲੀ ਤੋਂ, ਜਿਹੜਾ ਦਿੱਲੀ ਤੋਂ ਚਿੱਟਾ ਆਂਦਾ, ਪੁੱਛਿਆ ਇਹਨੂੰ ਕਿੰਨੇ ਵਾਰੀ ਫੜਿਆ ਆਸ਼ਾ ਨੂੰ।
ਪਰਚੇ ਹੈਗੇ ਉਹਨਾਂ ਦੇ ਪਹਿਲਾਂ?
ਉਹਨਾਂ ਪਰ ਸਾਰੇ ਐਨਡੀਪੀਐਸ ਦਸ ਦਸ ਪਰਚੇ, ਦਸ ਦਸ ਕਤਲ ਦੇ ਪਰਚੇ ਆਸ਼ਾ ਤੇ ਬਾਜੋ। ਇਹਨਾਂ ਨੇ ਕੁੱਕੇ ਦਾ ਮੁੰਡਾ ਮਾਰਿਆ ਟੀਕੇ ਨਾਲ, ਉੱਥੋਂ ਪਰਚਾ ਆਸ਼ਾ ਤੇ।
ਕਹਿੰਦੇ ਵੀ ਅਸੀਂ ਐਵੇਂ ਤੁਹਾਡੇ ਬੇਟੇ ਵੱਢਾਂਗੇ ਜੇ ਤੁਸੀਂ ਸਾਨੂੰ ਰੋਕੂਗੇ ਚਿੱਟਾ ਵੇਚਣ ਤੋਂ। ਠੀਕ ਆ।
ਉਹ ਕਹਿੰਦੇ ਤੁਸੀਂ ਚਿੱਟਾ ਵੇਚਦੇ ਆ।
ਸਾਡੇ ਤੇ ਮੇਛੀ ਦੇ ਤੇ ਨਿੰਮੋ ਤੇ ਕੋਈ ਵੀ ਰਿਕਾਰਡ ਕਢਾਇਆ ਜਾਵੇ ਵੀ ਮੇਛੀ ਨਿੰਮੋ ਚਿੱਟਾ ਵੇਚਦੇ ਆ। ਨਛੱਤਰ ਨੇ ਵੇਚਣਾ ਬੰਦ ਕਰਤਾ ਤੇ ਰੋਵਣ ਕਹਿੰਦਾ ਵੀ ਤੁਸੀਂ ਮੇਰਾ ਚਿੱਟਾ ਵੇਚੋ, ਜੇ ਤੁਸੀਂ ਮੇਰਾ ਰੋਲਾ ਪਾਉਂਗੇ ਤੇ ਮੈਂ ਤੁਹਾਨੂੰ ਇੱਦਾਂ ਹੀ ਵੱਢੂੰਗਾ।
ਆਹ ਰੌਲਾ ਹੈ।
ਆਹ ਰੋਲਾ ਜੀ।
ਇਹਨਾਂ ਨੇ ਸੀਆਈ ਬੁਲਾ ਲਈ ਚਿੱਟਾ ਵੇਚਣ ਵਾਲੀਆਂ ਨੇ। ਇਹਨਾਂ ਨੇ ਸੀਆਈ ਬੁਲਾ ਲਈ, ਸੀਆਈ ਤੋੜ ਭੰਨ ਕਰਕੇ ਤੇ ਮੁੰਡਿਆਂ ਨੂੰ ਲੈ ਗਈ। ਜੇ ਮੇਰੇ ਮੁੰਡੇ ਕੋਲ ਮੌਜੂਦਾ ਮਾਲ ਬਰਾਮਦ ਹੋਇਆ ਤਾਂ ਕੁਛ ਮਰਜ਼ੀ ਸੀਆਈ ਸਾਡੇ ਨਾਲ ਕਰ ਸਕਦੀ। ਇਹ ਕਿੱਛੀ ਨੇ ਚਿੱਟਾ ਰੱਖ ਕੇ ਸਾਡੀ ਗੱਡੀ ਦੇ ਵਿੱਚ ਕੰਡਾ ਰੱਖ ਕੇ ਮੇਰੇ ਪੁੱਤ ਤੇ ਪਰਚਾ ਪਵਾਤਾ।
ਤੁਸੀਂ ਚਿੱਟਾ ਵੇਚਦੇ ਆ?
ਨਹੀਂ ਜੀ, ਅਸੀਂ ਚਿੱਟਾ ਵੇਚਿਆ ਹੀ ਨਹੀਂ। ਪੂਰਾ ਸ਼ਹਿਰ ਸਾਡੀ ਗਵਾਹੀ ਤੋਂ, ਗੋਸ਼ਾਲਾ ਦੇ ਪ੍ਰਧਾਨ ਗਵਾਹੀ ਦੇਣਗੇ। ਸਾਡੇ ਤੇ ਸਰਜ ਮਾਰੀ ਜਾਵੇ, ਸਰਜ ਮਾਰੀ ਜਾਵੇ। ਦਾਰੂ ਜ਼ਰੂਰ ਵੇਚੀ ਵੇਚਦੀ ਸੀ ਮੇਰੇ ਪੋਤੀਆਂ ਪੋਤੇ ਪਿੱਛੇ। ਦਾਰੂ ਵੀ ਤਿੰਨ ਮਹੀਨੇ ਹੋ ਗਏ ਮੈਂ ਵੇਚੀ ਜਦੋਂ ਮੇਰਾ ਮੁੰਡਾ ਮਰਿਆ।
ਇਹਨਾਂ ਨੇ ਸਰ ਸਰ ਰਾਤ ਮੰਡੀਰ ਨੂੰ ਇੰਨਾ ਚਿੱਟਾ ਗਲੀ ਦੇ ਵਿੱਚ ਵੇਚਦੇ ਆ। ਇਹੀ ਕਿੱਛੀ ਆ, ਇੱਕ ਅੰਜੂ ਆ, ਇੱਕ ਆਸ਼ਾ, ਇੱਕ ਬਣਸੋ ਆ। ਇਹਨਾਂ ਨੇ ਪਤਾ ਨਹੀਂ ਮੇਰੀਆਂ ਕੁੜੀਆਂ ਰੋਟੀਆਂ ਇਹਨਾਂ ਨੇ ਵਾੜ ਕੇ ਮੁੰਡੇ। ਮੇਰੀ ਤਾਂ ਕੋਈ ਲੜਾਈ ਨਹੀਂ ਸੀ, ਨਜਾਇਜ਼ ਮੇਰਾ ਘਰ ਭੰਨ ਗਿਆ। ਮੇਰੀ ਸੁਣਾਈ ਕੀਤੀ ਜਾਵੇ। ਮੈਂ ਕੁਆੜ ਦਾ ਕੰਮ ਕਰਦੀ ਹਾਂ, ਅਠਾਰਾਂ ਸਾਲਾਂ ਦੀ ਮੇਰੀ ਕੁੜੀ ਵਿਧਵਾ। ਮੈਂ ਕੋਈ ਚਿੱਟੇ ਦਾ ਨਹੀਂ ਪਰਚਾ ਮੇਰੇ ਤੇ, ਕਾਸੇ ਦਾ ਨਹੀਂ ਪਰਚਾ।
ਮੇਰੀ ਨੌ ਚੀਜ਼ਾਂ ਖੋਂਦੀ ਸਿਰ ਦੀਆਂ ਫੜ ਫੜ ਕੇ ਸਿਉਣਾ ਵੀ ਸਾਡਾ ਸਿਉਣਾ ਛੱਡ ਜੇ, ਸਾਡਾ ਸਿਉਣਾ ਛੱਡ। ਉਹ ਮੇਰੇ ਨਾਲ ਚਾਰ ਮਹੀਨੇ ਬੱਚਾ ਹੋਣ ਵਾਲਾ ਤੇ ਉਹਦੇ ਲੱਤਾਂ ਲੱਤਾਂ ਪੇਡੂਆਂ ਚ ਮਾਰ ਕੇ, ਜਵਾੜਾ ਹੁੰਦਾ ਸਿਰ ਤੇ ਸੱਟਾਂ ਮਾਰ ਕੇ ਉਹਨੂੰ ਲੈ ਗਏ। ਉਹ ਫਰੀਦਕੋਟ ਦਾਖਲਾ। ਕੋਈ ਸਾਡਾ ਇਨਸਾਫ ਕੀਤਾ ਜਾਵੇ। ਸ਼ਰੇਆਮ ਗੁੰਡਾਗਰਦੀ ਚੱਲੀ ਸਿਰਫ ਗਿਆਰਾਂ ਵਜੇ ਦੇ ਮੌਕੇ ਵਿੱਚ, ਗਿਆਰਾਂ ਬਾਰਾਂ ਵਜੇ ਦੇ ਮੌਕੇ ਮੌਕੇ ਵਿੱਚ ਸਾਨੂੰ ਆ ਕੇ ਪਈ। ਕੱਲੀ ਬਹੂ ਆ ਮੇਰੀ, ਚਾਰ ਮਹੀਨੇ ਬੱਚਾ।
ਦਿਨ ਦਿਹਾੜੇ ਹੋਈ ਹੈ, ਦਿਨ ਦਿਹਾੜੇ।
ਦਿਨ ਦਿਹਾੜੇ ਸੁਬਾਹ ਦਸ ਵਜੇ, ਗਿਆਰਾਂ ਵਜੇ।
ਕੀ ਕੀ ਮਾਮਲਾ ਹੋਇਆ ਜੀ?
ਕੋਈ ਮਾਮਲਾ ਨਹੀਂ ਹੋਇਆ ਜੀ। ਉੱਥੇ ਦਾਣਾ ਮੰਡੀ 'ਚ ਕੋਈ ਮੁੰਡੇ ਦੇ ਪ੍ਰਧਾਨ ਬਣਿਆ ਸੀ ਜੀ, ਉੱਥੋਂ ਮੁਕਤਸਰੋਂ ਆਏ ਸੀ ਮੀਨਾ ਦੇ ਮੁੰਡੇ ਨੰਨੂ ਹੋਣੀ, ਉੱਥੋਂ ਗਾਂਹ ਮੁਕਤਸਰ ਦੇ ਮੁੰਡੇ ਨਾਲ ਲੈ ਕੇ ਆਇਆ ਸੀ। ਉਹ ਗਾਂਹ ਮੁਕਤਸਰ ਮੁਕਤਸਰ ਵਾਲੇ ਮੁੰਡੇ ਦੀ ਲੜਾਈ ਹੋ ਗਈ। ਮੇਰੇ ਪੁੱਤ ਨੇ ਭੱਜ ਕੇ ਛਡਵਾ ਤੇ ਛਡਵਾ ਕੇ ਉੱਥੇ ਮੇਰੇ ਪੁੱਤ ਨੂੰ ਕੁਛ ਇਹਨਾਂ ਨੇ ਕੀਤਾ ਨਹੀਂ। ਘਰੇ ਆ ਕੇ ਸਾਡੇ ਅੱਠ ਵਜੇ ਅੱਠ ਵਜੇ ਸਾਡੀ ਦਰਖਾਸਤ ਹੋਈ ਥਾਣੇ, ਸੱਸ ਨੂੰ ਅਸੀਂ ਦਰਖਾਸਤ ਲਾਈ, ਵੀਹ ਵੀਹ ਦਿਨ ਹੋਏ ਮੇਰੇ ਮੁੰਡਾ ਮੁੱਕੇ ਨੂੰ। ਸੱਸ ਨੂੰ ਅਸੀਂ ਦਰਖਾਸਤ ਦਸ ਦਾ ਕਾਗਜ਼ ਲਾ ਕੇ ਦਰਖਾਸਤ ਦੇ ਕੇ ਆਏ ਥਾਣੇ ਵੀ ਸਾਨੂੰ ਖਤਰਾ ਜੀ ਇਹ ਲੋਕਾਂ ਤੋਂ, ਕਿਤੋਂ ਮਰਜ਼ੀ ਸਾਡੇ ਘਰੇ ਆਪ ਕੇ ਪੈ ਸਕਦੇ। ਸਾਢੇ ਅੱਠ ਸਾਡੇ ਹਮਲਾ ਕਰਤਾ। ਕੋਲ ਮੌਜੂਦਾ ਨਛੱਤਰ ਥਾਣੇਦਾਰ ਆ। ਜੇ ਅਸੀਂ ਡਰਦੇ ਮਾਰੇ ਨੇ ਗੇਟ ਨਹੀਂ ਖੋਲ੍ਹਿਆ, ਕਹਿੰਦੇ ਗੇਟ ਖੋਲ੍ਹੋ ਜੀ ਸਾਨੂੰ ਵੜ ਦੇਣਗੇ। ਉਦੋਂ ਸਾਡੇ ਸੀਸੇ ਭੰਨ ਗਏ, ਸੀਸੇ ਭੰਨ ਗਏ ਸਾਡੇ।
ਪੁਲਿਸ ਕੋਲੇ ਖੜੀ ਸੀ ਉਹਨਾਂ ਦੇ?
ਪੁਲਿਸ ਮੌਜੂਦਾ ਕੋਲੇ ਖੜੀ ਸੀ।
ਪੁਲਿਸ ਦੇ ਸਾਹਮਣੇ ਭੰਨੇ ਗਏ ਆ?
ਉਦੋਂ ਪੁਲਿਸ ਬਾਅਦ ਚ ਬੁਲਾ ਲਈ ਗਲੀ ਵਾਲਿਆਂ ਨੇ ਵੀ ਤੁਸੀਂ ਘਰ ਭੰਨਤਾ, ਘਰ ਭੰਨਤਾ। ਉਦੋਂ ਪੁਲਿਸ ਵੀਡੀਓ ਬਣਾ ਕੇ ਭੱਜ ਗਏ ਨਾ ਇਹ ਬੰਦੇ, ਤੇ ਪੁਲਿਸ ਵਿਚਾਰੀ ਮਗਰ ਭੱਜੀ ਵੀ ਆ, ਪੁਲਿਸ ਭੱਜੀ ਆ ਮਗਰ, ਉਹ ਹੱਥੀਂ ਨਹੀਂ ਚੜੇ। ਅਸੀਂ ਸਵੇਰੇ ਉੱਠ ਕੇ ਫਿਰ ਆਪਦੇ ਘਰੇ ਬਹਿ ਗਏ। ਮੇਰੇ ਬੰਦੇ ਨੂੰ ਇੱਥੇ ਸਿੱਟ ਗਏ, ਜਵਾੜੇ ਤੇ ਸੱਟ ਤੇ ਢੂਈਆਂ ਤੇ ਸੱਟ। ਮੇਰੀ ਨੂੰਹ ਨੂੰ ਬੇਹੋਸ਼ ਕਰਤਾ ਉਹਨਾਂ ਨੇ। ਅਸੀਂ ਪ੍ਰੈਗਨੈਂਟ ਸੀ ਮੇਰੀ ਨੂੰਹ, ਤੇ ਅਸੀਂ ਤਾਂ ਫਿਰ ਅਸੀਂ ਪੁਲਿਸ ਵਗ ਗਈ। ਅਸੀਂ ਸਾਰੀ ਰਾਤ ਗੇਟ ਨਹੀਂ ਖੋਲ੍ਹਿਆ, ਅਸੀਂ ਆਪਦਾ ਬੰਦਾ ਵੀ ਨਹੀਂ ਦਾਖਲ ਕੀਤਾ ਡਰਦੇ ਮਾਰੇ ਨੇ ਵੀ ਸਾਨੂੰ ਹਸਪੀਟਲ 'ਚ ਵੀ ਡਰ ਹੈ ਇਹਨਾਂ ਦਾ। ਅਸੀਂ ਫਿਰ ਸਾਢੇ ਅੱਠ ਥਾਣੇ ਗਏ, ਸਾਢੇ ਅੱਠ ਥਾਣੇ ਗਏ। ਨਛੱਤਰ ਥਾਣੇਦਾਰ ਕਹਿੰਦਾ ਤੁਸੀਂ ਹਸਪਤਾਲ ਜਾ ਕੇ ਦਾਖਲ ਹੋ ਜਾਓ। ਅਸੀਂ ਕੋਟਕਪੂਰਾ ਲੈ ਗਏ ਮੇਰੇ ਘਰ ਵਾਲੇ ਨੂੰ। ਜਦੋਂ ਅਸੀਂ ਕੋਟਕਪੂਰਾ ਪੂਰਾ ਪਹੁੰਚੇ ਵੀ ਨਹੀਂ, ਜਦੋਂ ਸਾਨੂੰ ਰਾਹ 'ਚ ਫੋਨ ਆ ਗਿਆ ਵੀ ਫਿਰ ਦੂਰੀ ਵਾਰ ਘਰੇ ਆ ਕੇ ਹਮਲਾ ਕਰਦਾ, ਹਮਲਾ ਕਰਦਾ। ਮੇਰਾ ਪੁੱਤਰ ਕੱਲਾ ਰੋਮਨ, ਕੋਈ ਸਾਡੇ ਤੇ ਸਰਜ ਮਾਰੀ ਜਾਵੇ, ਜੇ ਸਾਡੇ ਤੇ ਚਿੱਟੇ ਦੇ ਪਰਚੇ ਹੋਣ, ਅਸੀਂ ਚਿੱਟਾ ਪਾਰ। ਔਰ ਰਜੇਸ਼ ਕੁਮਾਰ ਥਾਣੇਦਾਰ, ਮੇਰੇ ਬੰਦੇ ਨੇ ਸਹੁੰ ਪਾਈ ਸੀ ਵੀ ਮੈਂ ਚਿੱਟਾ ਖਤਮ ਕਰੂੰਗਾ। ਮੇਰੇ ਬੰਦੇ ਨੇ ਸਹੁੰ ਪਾਈ। ਇਹਨਾਂ ਨੇ ਸਹੁੰ ਤੋਂ ਬਾਅਦ ਦੋ ਮੇਰੇ ਪੁੱਤਰਾਂ ਨੂੰ ਨਸ਼ਾ ਦੇ ਦੇ ਕੇ ਇਹਨਾਂ ਨੇ ਮੇਰੇ ਦੋ ਪੁੱਤਰ ਖਤਮ ਕੀਤੇ ਆ। ਇੱਕ ਮੇਰਾ ਵੀਹ ਸਾਲ ਦਾ, ਇੱਕ ਮੇਰਾ ਚੌਵੀ ਸਾਲ ਦਾ। ਉਹਨਾਂ ਦੇ ਇੱਕ ਇਕੱਲਾ ਇਕੱਲਾ ਬੱਚਾ, ਇੱਕ ਕੋਲ ਤਿੰਨ ਬੱਚੇ ਆ। ਅੱਜ ਵੀਹ ਸਾਲ ਹੋ ਗਏ, ਵੀਹ ਦਿਨ ਹੋ ਗਏ ਚੌਵੀ ਸਾਲਾਂ ਦੇ ਕਾਕੇ ਮਰੇ ਨੂੰ। ਉਹ ਤੋਂ ਬਾਅਦ ਜਦੋਂ ਅਸੀਂ ਉੱਥੇ ਪਹੁੰਚੇ, ਸਾਡੇ ਸਾਡੇ ਸਿਰ ਕੋ ਕਰਤੀ ਉਹਨਾਂ ਨੇ ਵੀ ਹਮਲਾ ਹੋ ਗਿਆ ਘਰੇ। ਅਸੀਂ ਕੋਟਕਪੂਰਾ ਉੱਥੋਂ ਬੈਕ ਹੀ ਗੱਡੀ ਮੋੜ ਲਈ, ਸਾਨੂੰ ਦਾਖਲ ਵੀ ਨਹੀਂ ਕਰਾਉਣਾ ਪਿਆ। ਜਦੋਂ ਅਸੀਂ ਉੱਥੇ ਆਏ ਤੇ ਗਾਹ ਸਾਈ ਟੁੱਟ ਭੱਜ। ਮੁੰਡੇ ਤਾਂ ਮੇਰੇ ਖਤਰੇ ਡਰਦੇ ਮਾਰੇ ਦਸ ਦਸ ਪੰਜ ਕੋਈ ਦਸ ਪੰਜ ਸਾਲੇ ਆ ਗਏ ਸੁਣ ਕੇ ਵੀ ਰੋਮ ਨੂੰ ਵੜਦਾ, ਰੋਮ ਨੂੰ ਵੜਦਾ। ਜਦੋਂ ਭੱਜੇ ਤੇ ਮੁੰਡੇ ਪੁਲਿਸ ਸੀ ਆਈ ਆ ਗਈ। ਇਹਨਾਂ ਨੇ ਸੀ ਆਈ ਬੁਲਾ ਲਈ, ਚਿੱਟਾ ਵੇਚਣ ਵਾਲੀਆਂ ਨੇ। ਇਹਨਾਂ ਨੇ ਸੀ ਆਈ ਬੁਲਾ ਲਈ, ਸੀ ਆਈ ਤੋੜ ਭੰਨ ਕਰਕੇ ਤੇ ਮੁੰਡਿਆਂ ਨੂੰ ਲੈ ਗਈ। ਜੇ ਮੇਰੇ ਮੁੰਡੇ ਕੋਲ ਮੌਜੂਦਾ ਮਾਲ ਬਰਾਮਦ ਹੋਇਆ ਤਾਂ ਕੁਛ ਮਰਜ਼ੀ ਸੀ ਆਈ ਸਾਡੇ ਨਾਲ ਕਰ ਸਕਦੀ। ਇਹ ਕਿੱਛੀ ਨੇ ਚਿੱਟਾ ਰੱਖ ਕੇ ਸਾਡੀ ਗੱਡੀ ਦੇ ਵਿੱਚ ਕੰਡਾ ਰੱਖ ਕੇ ਮੇਰੇ ਪੁੱਤ ਤੇ ਪਰਚਾ ਪਵਾਤਾ, ਪਰਚਾ ਪਵਾਤਾ।
ਆਹ ਭੰਨ ਤੋੜ ਕਿਹਨੇ ਕੀਤੀ ਹੈ?
ਇਹ ਭੰਨ ਤੋੜ ਇਹ ਆਸ਼ਾ, ਪੰਮਾ, ਨਛੱਤਰ, ਕਿੱਛੀ, ਜੁੰਮਾ, ਬੂਟਾ, ਪੂਜਾ, ਨਰਸਾ, ਨਰਸੀ, ਸ਼ਿਮਲਾ ਤੇ ਸਾਹਿਲ, ਸਾਹਿਲ, ਪੂਨਾ ਤੇ ਅੰਜੂ ਤੇ ਅਹ ਗੋਰੂ ਤੇ ਰਘੂ, ਉਹਦੇ ਮੁੰਡੇ ਨਾਲ ਕੀ ਨਛੱਤਰ ਮੁੰਡੇ ਨਾਲ ਓਮ, ਬੁ- ਬੰਸੋ ਦੇਵੀ ਤੇ ਗੋਂਗੋ, ਰਾਧਾ, ਇਹ ਦਸ ਵੀਹ ਬੁੜੀਆਂ ਮਰ ਕੇ ਮੈਂ ਮਣੀ ਮੇਰੇ ਘਰ 'ਚ ਲੁੱਟ ਖੋਹ ਪੈਸਾ ਧੇਲਾ ਵੀ ਲੈ ਗਏ। ਮੇਰੀ ਨੌਵਾਂ ਰੰਡੀਆਂ ਦੇਵਰ ਪਏ ਸੀ, ਮਾਪਿਆਂ ਮਾਪਿਆਂ ਨੇ ਪਾਏ ਸੀ, ਮੈਨੂੰ ਨਹੀਂ ਪਤਾ। ਦਸ ਤੋਲੇ ਸੀ ਮੇਰੇ ਘਰੇ ਤੇ ਮੇਰੇ ਘਰੇ ਪੰਜ ਤੋਲੇ ਸੀ। ਮੇਰੇ ਦੇਵਰ ਕੱਢ ਕੇ ਸਾਰੇ ਸੋਨਾ ਚਾਂਦੀ ਲੈ ਗਏ। ਮੇਰੇ ਬੈਟਰੀਆਂ ਤਿੱਕਰ ਵੀ ਛੱਡੀਆਂ, ਮੇਰੀਆਂ ਮੋਟਰਾਂ ਵੀ ਲੈ ਗਏ ਲਾਹ ਲਾ ਕੇ। ਮੇਰੇ ਗੱਡੀ 'ਚੋਂ ਉਹ ਵੀ ਲੈ ਗਏ, ਬੈਟਰੀ ਵੀ ਲੈ ਗਏ ਕੱਢ ਕੱਢ ਕੇ। ਬਸ ਮੇਰੇ ਸਰਖਾ ਗੱਡੀ 'ਚ ਮੇਰੀ ਖੰਡ ਵੀ ਪਾਤੀ ਉਹਨਾਂ ਨੇ। ਮੇਰੀ ਸੁਣਾਈ ਕੀਤੀ ਜਾਵੇ। ਮੈਂ ਪੁਲਿਸ ਤੇ ਕਰੇ ਕਹਿੰਦੀ ਆ ਮੌਕਾ ਵੀ ਮੇਰੀ ਕਾਰਵਾਈ ਕੀਤੀ ਜਾਵੇ। ਮੈਂ ਦੋ ਰੰਡੀਆਂ ਬੱਚੇ ਪਾਲਦੀ ਆ ਮੇਰੇ ਨੌਵਾਂ ਦੇ।
ਤੁਸੀਂ ਚਿੱਟਾ ਵੇਚਦੇ ਆ?
ਨਹੀਂ ਜੀ, ਅਸੀਂ ਚਿੱਟਾ ਵੇਚਿਆ ਨਹੀਂ। ਪੂਰਾ ਸ਼ਹਿਰ ਸਾਡੀ ਗਵਾਹੀ ਤੋਂ, ਗਊਸ਼ਾਲਾ ਦੇ ਪ੍ਰਧਾਨ ਗਵਾਹੀ ਦੇਣਗੇ। ਸਾਡੇ ਤੇ ਸਰਜ ਮਾਰੀ ਜਾਵੇ, ਸਰਜ ਮਾਰੀ ਜਾਵੇ। ਦਾਰੂ ਜ਼ਰੂਰ ਵੇਚੀ ਵੇਚਦੀ ਸੀ ਮੇਰੇ ਪੋਤੀਆਂ ਪੋਤਿਆਂ ਪਿੱਛੇ। ਦਾਰੂ ਵੀ ਤਿੰਨ ਮਹੀਨੇ ਹੋ ਗਏ ਮੈਂ ਵੇਚੀ, ਜਦੋਂ ਮੇਰਾ ਮੁੰਡਾ ਮਰਿਆ। ਮੈਂ ਨਹੀਂ ਵੇਚੀ ਦਾਰੂ। ਦਾਰੂ ਸੀ ਆਈ ਨੂੰ ਪਤਾ ਸੀ ਵੀ ਬੱਬੀ ਦੀ ਬਹੁਤ ਦਾਰੂ ਵੇਚਦੀ ਆ। ਸੀ ਆਈ ਨੇ ਮੈਨੂੰ ਕਹਿੰਦੇ ਸੀ ਵੀ ਚੱਲ ਦਾਰੂ ਤੂੰ ਗਲਤ ਨਸ਼ਾ, ਦਾਰੂ ਠੇਕੇ ਤੋਂ ਵੀ ਪੀ ਲੂਗਾ, ਪੀ ਲੂ। ਮੈਂ ਉਹ ਚਾਰ ਪੰਜ ਮਹੀਨੇ ਮੈਂ ਦਾਰੂ ਵੀ ਨਹੀਂ ਵੇਚੀ।
ਤੇ ਫਿਰ ਉਹਨਾਂ ਨਾਲ ਰਲ ਕੇ ਸੀਆਈਏ ਤੁਹਾਡੇ ਤੇ ਚਿੱਟਾ ਕਿਉਂ ਪਾਊਗੀ?
ਸੀਆਈ ਰਲ ਕੇ ਪਰਚਾ ਚ ਉਹਨਾਂ ਨੇ ਬਰਾਮਦ ਕਰਾਤਾ, ਉਹਨਾਂ ਨੇ ਗੱਡੀ 'ਚ ਰੱਖਤਾ, ਉਹਨਾਂ ਨੇ ਗੱਡੀ 'ਚ ਰੱਖਤਾ। ਸੀਆਈ ਨੇ ਬਰਾਮਦ ਕਰਾਤਾ ਉਹਨਾਂ ਨੇ ਪਰਚਾ ਵੀ ਉਹਨਾਂ ਨੇ ਗੱਡੀ 'ਚ ਸਮਾਨ ਰੱਖਤਾ। ਸੀਆਈ ਵਾਲੇ ਚੱਕ ਕੇ ਲੈ ਗਏ, ਕੰਡਾ ਵੀ ਲੈ ਗਏ। ਜੇ ਸੱਚ ਸਾਡੇ ਘਰੇ ਸੇਲ ਹੋ ਜੇ, ਮੈਂ ਸੀਆਈ ਨੂੰ ਨਹੀਂ ਵੇਖਿਆ ਸੀ, ਸਾਡੀ ਵੀਹ ਸਾਲ ਤੱਕ ਸੇਲ ਕਰਾ ਲੈਣਾ ਘਰੋਂ। ਜੇ ਸਾਡੇ ਘਰੋਂ ਇੱਕ ਵਿੱਟ ਵੀ ਮਿਲ ਗਈ, ਸਾਡੇ ਨਾਲ ਕੁਛ ਮਰਜ਼ੀ ਕਰ ਲੈਣਾ। ਸੀਆਈ ਵਾਲੇ ਮੇਰੇ ਵਾਅਦੇ ਹੋਏ ਹੋਏ ਆ ਵੀ ਸਾਡੇ ਘਰੋਂ ਕੰਡਾ ਵੀ, ਸਾਡੇ ਘਰ ਕਿੰਨੇ ਵਾਰੀ ਪੁਲਿਸ ਵੜੀ ਆ। ਅਸੀਂ ਕਹਿੰਦੇ ਵੀ ਕਿਤੇ ਮਰਜ਼ੀ ਦੇਖਭਾਲ ਕਰੋ, ਜੇ ਸਾਡੇ ਘਰੋਂ ਕੋਈ ਵਿੱਟ ਵੀ ਮਿਲਦੀ ਆ, ਕੋਈ ਨਸ਼ਾ ਵੀ ਮਿਲਦਾ, ਜਾਂ ਕਿਸੇ ਨੂੰ ਦੇਖ ਕੇ ਪੈਸੇ ਦੇ ਕੇ ਸਾਡੇ ਘਰੇ ਭੇਜੋ। ਜੇ ਅਸੀਂ ਵੇਚਦੇ ਹੋਈਏ, ਕੁਛ ਮਰਜ਼ੀ ਸਾਡੇ ਨਾਲ ਕਰ ਲੈਣ। ਅਸੀਂ ਦਾਰੂ ਜ਼ਰੂਰ ਵੇਚਦੇ ਸੀ, ਉਹ ਵੀ ਸਾਲ ਛੇ ਮਹੀਨੇ ਹੋ ਗਏ ਅਸੀਂ ਦਾਰੂ ਹੀ ਬੰਦ ਕਰ ਰੱਖੀ। ਤੇ ਮੇਰਾ ਡੂਢ ਸਾਲ ਹੋ ਗਿਆ ਮੇਰਾ ਪੁੱਤ ਕੋਮਾ 'ਚ ਪਏ ਨੂੰ, ਮੰਜੇ 'ਚ ਪਿਆ ਸੀ। ਅਸੀਂ ਲੁਧਿਆਣੇ ਡੀਐਮਸੀ ਦੋ ਮਹੀਨੇ ਰਹੇ, ਗੰਗਾ ਨਗਰ ਰਹੇ, ਬਠਿੰਡੇ ਰਹੇ। ਡੂਢ ਸਾਲ ਬਾਅਦ ਮੇਰਾ ਪੁੱਤ ਮੁੱਕ ਗਿਆ। ਐ ਨਹੀਂ ਕਹਿੰਦੀ ਪੁਲਿਸ ਮੇਰਾ ਬਹੁਤ ਖੌਫ ਕਰਦੀ ਸੀ ਮੇਰੇ ਪੁੱਤ ਦਾ ਵੀ ਮੁੰਡੇ ਬੱਬੀ ਦੇ ਐਵੇਂ ਮਰ ਗਏ ਸੌ ਖਾਦੀ ਤੋਂ, ਵੀ ਇਹ ਚਿੱਟਾ ਵੀ ਨਹੀਂ ਦਿੰਦਾ ਸੀ। ਇਹ ਆਸ਼ਾ ਲਿਆਈ ਸੀ ਦਿੱਲੀ ਤੋਂ ਚਿੱਟਾ ਬਈਆਂ ਨਾਲ ਰਲ ਕੇ। ਆਸ਼ਾ ਲਿਆਈ ਸੀ ਦਿੱਲੀ ਤੋਂ ਬਈਆਂ ਨਾਲ ਖਾਣੀ ਪੀਣੀ ਕਰਕੇ ਆਸ਼ਾ ਲਈ ਚਿੱਟਾ। ਬਿਲ- ਆਸ਼ਾ ਨੇ ਬੰਦ ਪਾਇਆ ਸੀ। ਇੱਕ ਇੱਕ ਪਾਈਆ ਦਾ ਪਰਚਾ ਗੋਰੂ ਤੇ, ਇਹਨਾਂ ਦੇ ਐਨਡੀਪੀਐਸ ਪਰਚੇ ਦਸ ਦਸ ਪਰਚੇ ਆ, ਦਸ ਦਸ ਪਰਚੇ। ਸਾਡੀ ਸਰਜ ਮਾਰੀ ਜਾਵੇ, ਪਰ ਕਿਸੇ ਨਾਲ ਬੇਨਜਾਇਜ਼ ਧੱਕਾ ਨਾ ਹੋਣਾ ਚਾਹੀਦਾ।
ਕਿੰਨਾ ਕੁ ਨੁਕਸਾਨ ਕਰਤਾ ਤੁਹਾਡਾ?
ਹਾਂ, ਸਾਡਾ ਕਰਤਾ ਪੱਚੀ ਤੀਹ ਲੱਖ ਦਾ, ਵੀਹ ਬਾ ਦਸ ਲੱਖ ਦਾ, ਵੀਹ ਲੱਖ ਦਾ ਮੇਰਾ ਸੋਨਾ ਲੈ ਗਏ।
ਕਿੰਨਾ ਨੁਕਸਾਨ ਕਰਤਾ?
ਬਾਕੀ ਸਰ ਦਸ ਲੱਖ ਪੰਦਰਾਂ ਲੱਖ ਨੂੰ ਘਰ 'ਚ ਕਿੰਨਾ ਕੁਝ ਫੁੱਟ ਗਿਆ। ਜੇ ਤਿਆਰੀ ਕਰਾਉਂਗੀ ਖੁਦ ਉਹਦਾ ਪਤਾ ਲੱਗੂਗਾ ਮੇਰੇ ਘਰ 'ਚ ਕੀ ਫੁੱਟਿਆ ਤੇ ਕੀ ਰਿਹਾ। ਮੇਰੀ ਕਾਰਵਾਈ ਕੀਤੀ ਜਾਵੇ, ਮੇਰੀ ਸੁਣਾਈ ਕੀਤੀ ਜਾਵੇ।
ਪਰਚਾ ਕਰਤਾ ਦੂ- ਉਹਨਾਂ ਤੇ ਪੁਲਿਸ ਨੇ ਕਿ ਨਹੀਂ ਕੀਤਾ ਜੀ?
ਪੁਲਿਸ ਆ ਕੇ ਹੁਣ ਆਈ ਸੀ ਪੁਲਿਸ ਕਿ ਵੀ ਕਹਿੰਦੇ ਨਛੱਤਰ ਲੱਤ ਵੜਦੀ, ਲੱਤਾਂ ਲੁੱਤਾਂ ਆਪੇ ਵੱਡੇ ਆ ਜੀ। ਇੱਕ ਸਾਡੀ ਇੱਥੇ ਭੂਆ ਸੱਸ ਰਹਿੰਦੀ ਆ ਜੀ, ਉਹਦੀ ਲੱਤ, ਉਹ ਕਹਿੰਦੀ ਹਟ ਜਾਵੇ ਮੇਰੇ ਭਤੀਜਾ ਦੀ ਗੱਡੀ ਨਾ ਭੰਨੋ। ਉਹਦੀ ਲੱਤ ਮਾਰੀ ਪੰਮੇ ਨੇ ਰਾੜ ਤੇ ਪੰਮੇ ਨੇ ਲੱਤ ਭੰਨਤੀ। ਉਹ ਬੁੜੀ ਗੁਰਦੇਵ ਹੱਡੀਆਂ ਵਾਲ ਦਾਖਲ ਆ, ਉਹ ਬੁੜੀ ਬਠਿੰਡਾ ਗੁਰਦੇਵ ਹੱਡੀਆਂ ਵਾਲਾ ਦਾਖਲਾ। ਕੋਈ ਸਾਡੀ ਸੁਣਾਈ ਕੀਤੀ ਜਾਵੇ। ਸਾਡੇ ਕੋਈ ਸੋਨਾ ਚਾਂਦੀ ਘਰੇ ਪੈਸਾ ਧੇਲਾ। ਇਸ ਟਾਈਮ ਮੈਂ ਕੱਖਾਂ ਤੋਂ ਵੀ ਹੌਲੀ ਹਾਂ, ਪੁੱਤਾਣੀਆਂ ਵੀ ਹੌਲੀ। ਇੱਕ ਮੇਰੇ ਪੋਤੇ ਪਰਚਾ ਪਏਗਾ, ਇੱਕ ਪਰਚਾ ਮੇਰੇ ਪੋਤੇ ਪਏਗਾ। ਸਭ ਕੁਛ ਆਸ਼ਾ ਸ਼ਿਮਲਾ ਇਹ ਪੱਚੀ ਤੀਹ ਜਾਣੇ ਮੇਰੇ ਘਰੇ ਗਾਮਾ ਕੀਤਾ। ਮੈਂ ਦੋ ਵਾਰੀ ਡੀਐਫਸੀ ਦੇ ਵੀ ਪੇਸ਼ ਹੋ ਗਈ, ਕੋਈ ਮੇਰੀ ਸੁਣਵਾਈ ਨਹੀਂ ਹੋਈ। ਇਹਨਾਂ ਦੇ ਘਰ ਮੀਡੀਆ ਹੀ ਭੰਨੇ ਗਏ ਐਨਡੀਪੀਐਸ ਪਰਚੇ 'ਚ, ਕਿਰਪਾਨਾਂ ਨਾਲ ਘਰ ਭੰਨੇ ਗਏ ਇਹਨਾਂ ਦੇ।
ਹੂੰ
ਇਹ ਐਨਡੀਪੀਐਸ ਲੇਖੇ ਦੇਖੇ ਕਹਾਣੀ, ਮੈਂ ਚਿੱਟਾ ਨਹੀਂ ਵੇਚਦੀ ਬਣਸੋ, ਚਿੱਟਾ ਫਿਰ ਵੇਚੀ ਜਾਂਦੇ ਆ। ਇਹਨਾਂ ਦੇ ਘਰੋਂ ਬਰਾਮਦ ਕਰਾਉਣੇ ਨੇ ਮੁੰਡੇ ਚੱਕ ਕੇ, ਜੇ ਇਹਨਾਂ ਕੋਲ ਨਾ ਚਿੱਟਾ ਹੋਵੇ ਤੇ ਮੈਂ ਸਰਕਾਰ ਮੈਨੂੰ ਕੁਛ ਮਰਜ਼ੀ ਕਰ ਜੇ, ਭਲਾ ਮੈਨੂੰ ਫਾਂਸੀ ਸਜ਼ਾ ਦੇ ਦਿਓ। ਹੁਣ ਵੀ ਚਿੱਟਾ ਵੇਚ ਰਿਹਾ ਮਹੱਲੇ 'ਚ, ਹੁਣ ਵੀ ਪਰਚੇ, ਹੁਣ ਵੀ ਚਿੱਟਾ ਵੇਚ ਰਿਹਾ ਮਹੱਲੇ ਵਿੱਚ ਇਸ ਟਾਈਮ ਵੀ।
ਹੂੰ ਹੂੰ
ਤੇ ਹੁਣ ਤਾਂ ਨੀ ਮੇਰਾ ਪੁੱਤ ਲਿਆ ਜਾਂ ਮੇਰੇ ਪੁੱਤ ਇੱਥੋਂ ਬਰਾਮਦ ਕੀਤਾ।
ਹੂੰ ਚਿੱਟਾ ਵਿਕਦਾ?
ਚਿੱਟਾ ਵੇਚ ਰਿਹਾ, ਸ਼ਰੇਆਮ ਵਿਕ ਰਿਹਾ।
ਨਾਲੇ ਕਹਿੰਦੇ ਬੰਦ ਆ।
ਨਹੀਂ ਬੰਦ ਜੀ, ਚਿੱਟਾ ਬੰਦ ਹੋਇਆ ਹੀ ਨਹੀਂ। ਇਹਨਾਂ ਨੇ ਬਾਈ ਨਾ ਇਹਨਾਂ ਦੇ ਪਰਿਵਾਰ ਨੇ ਨਹੀਂ ਬੰਦ ਕੀਤਾ, ਇਹਨਾਂ ਨੇ ਪਰਿਵਾਰ ਨੇ ਗੱਲ ਕੀਤਾ, ਕਿੱਛੀ ਕੇ ਪਰਿਵਾਰ ਨਹੀਂ।
ਭਾਵੇਂ ਘਰ ਢਹਿ ਗਏ।
ਆਸ਼ਾ ਭਲਾ ਘੱਟ ਹੈਗੇ।
ਹੂੰ
ਕਿੱਛੀ ਕਿੱਛੀ ਕੇ ਪਰਿਵਾਰ ਨੇ ਆਸ਼ਾ ਦਾ ਘਰ ਨਹੀਂ ਢਹਿਆ ਜੀ।
ਹੂੰ
ਆਸ਼ਾ ਘਰ ਆਈ ਸੀ, ਸਾਰਾ ਦਿਨ ਇਨੋਸਟਰ ਲੱਗਿਆ ਜੀ।
ਹੂੰ
ਬਸ ਕਿਦਾ ਕੀ ਹੋਇਆ, ਸਿਰਫ ਦੋ ਘਰ ਪੁਲਿਸ ਭਰ ਗਈ ਹੈ, ਬਾਕੀ ਘਰ ਉਵੇਂ ਹੀ ਆ।
ਬਾਕੀ ਘਰੋਂ ਵੀ ਹੈ।
ਐਨਡੀਪੀਐਸ ਪਰਚੇ ਦੇਖੇ ਜਾਣ ਮੇਰੇ ਤੇ, ਐਨਡੀਪੀਐਸ ਪਰਚੇ ਦੇਖੇ ਜਾਣ ਮੇਰੇ ਪੁੱਤਰ ਤੇ, ਐਨਡੀਪੀਐਸ ਪਰਚੇ ਦੇਖੇ ਜਾਣ ਮੇਰੀ ਧੀ ਤੇ, ਐਨਡੀਪੀਐਸ ਪਰਚੇ ਦੇਖੇ ਜਾਣ, ਕੋਈ ਮੇਰੀ ਨੂੰਹ ਦੇ ਐਨਡੀਪੀਐਸ ਪਰਚੇ ਦੇਖੇ ਜਾਣ, ਸਾਡੀ ਸਰਜ ਮਾਰੀ ਜਾਵੇ। ਬਸ ਮੇਰੀ ਪੁਲਿਸ ਮੂਹਰੇ ਇਹੀ ਬੇਨਤੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮਤਲਬ ਜਿਨ੍ਹਾਂ ਦੇ ਜਿਨ੍ਹਾਂ ਨੇ ਤੁਹਾਡਾ ਘਰ ਢਾਇਆ, ਤੁਸੀਂ ਕਹਿੰਦੇ ਚਿੱਟਾ ਹੀ ਵੇਚਦੇ ਆ।
ਉਹ ਚਿੱਟਾ ਹੀ ਵੇਚਦੇ ਆ ਜੀ, ਉਹ ਚਿੱਟਾ ਹੀ ਵੇਚਦੇ, ਉਹ ਚਿੱਟੇ ਬਗੈਰ ਕੰਮ ਹੀ ਹੈ ਨਹੀਂ। ਸਾਡਾ ਪਲਾਟ ਦੇਖਿਆ ਜਾਵੇ, ਅਸੀਂ ਗਊਸ਼ਾਲਾ ਕੰਮ ਕਰਦੇ ਆ, ਦਸ ਪਿੰਡਾਂ ਦੀ ਵੰਗਾਰ ਆ ਸਾਡੇ ਕੋਲ। ਪਿੰਡ ਬਾਜਾ ਸਾਡੇ ਕੋਲ, ਸਰਾਵਾਂ, ਢੈਪੀ, ਗੁਰੂ ਕੀ ਢਾਬ ਸਾਡੇ ਕੋਲ, ਰਾਹੂ ਵਾਲਾ, ਕੰਦ ਵਾਲਾ ਦਲਸੀ ਸਾਡੇ ਖੱਲਾ ਦਾ ਠੇਕੇ ਲੈਂਦੇ, ਅਸੀਂ ਵਪਾਰੀ ਬੰਦੇ ਆ।
ਕਾਹਦਾ ਕੰਮ ਆ ਉੱਥੇ?
ਅਸੀਂ ਚਮੜਾ ਸਾਡਾ ਜਲੰਧਰ ਜਾਂਦਾ, ਇੰਨਾ ਖੇੜੇ ਸਾਡੀ ਹੱਡੀ ਵਿਕਦੀ ਆ, ਸਾਡੀ ਗ- ਹੱਡੀ ਮਲੇਰਕੋਟਲੇ ਹੀ ਵਿਕਦੀ ਆ।
ਹੂੰ
ਅਸੀਂ ਹੱਡ ਵੇਚਦੇ ਆ। ਸਾਡੇ ਪਲਾਟ ਆ, ਸ਼ੋਰੂਮ ਬਣੇ ਆ ਸਾਡੇ, ਦੇਖੇ ਜਾਣ, ਪਰ ਬੇਨੇ ਧੱਕਾ ਨਾ ਕਰਨ। ਅਸੀਂ ਮਿਹਨਤੀ ਬੰਦੇ ਆ, ਅਸੀਂ ਗੰਦ ਪਿਲ ਚ ਗਊਸ਼ਾਲਾ ਸਾਡਾ ਪਤਾ ਕੀਤਾ ਜਾਵੇ।
ਹੂੰ ਹੈਂ, ਤੁਸੀਂ ਕੰਮ ਕਰਦੇ ਹੋ?
ਕਬਾੜ ਦਾ ਮੈਂ ਨਹੀਂ ਨਹੀਂ ਸਸ- ਵੀਰੇ, ਹਾਂ ਵੀਰੇ, ਅਸੀਂ ਤਾਂ ਕਬਾੜ।
ਕਬਾੜ ਦਾ ਕੰਮ ਕਰਦੇ ਹੋ? ਤੁਹਾਡਾ ਵੀ ਘਰ ਭੰਨਤਾ?
ਹਾਂ, ਉਹ ਮੇਰਾ ਹੀ ਘਰ ਆ ਵੀਰੇ, ਮੇਰੀ ਸੁਣਾਈ ਕੀਤੀ ਜਾਵੇ। ਮੈਂ ਤਾਂ ਗਰੀਬਣੀ ਆ, ਮੇਰੀ ਅਠਾਰਾਂ ਸਾਲਾਂ ਦੀ ਕੁੜੀ ਵਿਧਵਾ ਹੀ ਆ।
ਤੁਹਾਡਾ ਇੱਥੇ ਚਿੱਟੇ ਦਾ ਪਰਚਾ ਹੈ ਕੋਈ?
ਨਾ ਮੇਰੇ ਤਾਂ ਨਾ ਤੇ ਮੇ- ਦੋ ਮੇਰੇ ਮੁੰਡੇ ਆ ਤੇ ਇੱਕ ਮੇਰੇ ਘਰ ਵਾਲਾ ਜੀ।
ਹਾਂ।
ਅਸੀਂ ਉਹਦੇ ਰਸ਼ਕੇ ਰੇਟੇ ਰੇੜੇ ਲਿੱਤੇ ਆ ਕਬਾੜ ਦੇ ਘਰੇ। ਮੈਂ ਤਾਂ ਪੇਕਿਆਂ ਦੇ ਘਰੇ ਆ ਕੇ ਜਗ੍ਹਾ ਮਸਾਂ ਕਬਾੜ ਕੂੜ ਦਾ ਕੋਈ ਲੋਨ ਲੂਣ ਚੱਕ ਕੇ ਜਗ੍ਹਾ ਨਾ ਅਸੀਂ ਚਿੱਟਾ ਵੇਚਣ।
ਤੁਸੀਂ ਚਿੱਟਾ ਵੇਚਿਆ?
ਮੇਰੇ ਕਿਤੇ ਮਰਜ਼ੀ ਗੁਰਦੁਆਰੇ ਸਹੁੰ ਲੈ ਲੈਣ ਜਾਂ ਮਾਤਾ ਦੀ ਸਹੁੰ ਪਾਉਣ ਨੂੰ ਤਿਆਰ ਆ।
ਕੋਈ ਪਰਚਾ ਤੁਹਾਡੇ ਚਿੱਟੇ ਦਾ?
ਸਾਡੇ ਕਾਸੇ ਦਾ ਪਰਚਾ ਨਹੀਂ ਮੇਰੇ ਤੇ, ਚਾਹੇ ਮੇਰੇ ਤੇ ਸਾਰਾ ਸ਼ਹਿਰ ਗਵਾਹੀ ਦੇ ਦੇ। ਹਾਂ, ਇਹਨਾਂ ਨੇ ਪਤਾ ਨਹੀਂ, ਲੜਾਈ ਤਾਂ ਇਹਨਾਂ ਦੀ ਆਪਦੇ 'ਚ ਹੀ ਸੀ ਤੇ ਮੇਰੀ ਤਾਂ ਕੋਈ ਲੜਾਈ ਨਹੀਂ। ਤੇ ਮੇਰਾ ਇਹਨਾਂ ਨੇ ਪਤਾ ਨਹੀਂ ਕੀ, ਮੇਰੀ ਕੁੜੀ ਮੇਰੀ ਮੇਰੀਆਂ ਕੁੜੀਆਂ ਰਸੋਈ 'ਚ ਰੋਟੀ ਲਾ ਰਹੀਆਂ ਸੀ, ਮੈਂ ਮੇਰੀਆਂ ਉਹ ਵੀ ਦਾਖਲਾ, ਕੰਨ ਤੇ ਉਹਦੇ ਸੱਟ ਵੱਜੀ ਆ ਜਵਾੜੇ ਤੇ ਮੇਰੀ ਕੁੜੀ ਦੇ। ਇਹਨਾਂ ਨੇ ਦੇਖਿਆ ਪਿੱਛੋਂ ਦੀ ਇਹ ਆਏ, ਇਹਨਾਂ ਇੱਧਰ ਮੂਹਰ ਦੀ ਵੜੇ ਇਹਨਾਂ।
ਤੁਹਾਡਾ ਘਰੇ ਭੰਨਤਾ ਹੈ?
ਹਾਂ, ਮੇਰਾ ਘਰ ਵੀ ਜੀ ਭੰਨ ਤਾਂ ਮੈਂ ਮਿਹਨਤ 'ਚ ਸਭ ਕੁਝ ਬਣਾਇਆ ਸੀ। ਇੱਕ ਆਸ਼ਾ ਸੀ, ਕਿੱਛੀ, ਪ੍ਰਿੰਸ, ਸੰਜੂ।
ਚਿੱਟਾ ਵੇਚਦੇ ਆ ਉਹ?
ਹਾਂ, ਉਹ ਚਿੱਟਾ ਵੇਚਦੇ ਆ।
ਹੁਣ ਵੀ ਵੇਚਦੇ ਆ।
ਸੋ ਹਾਂ, ਹੁਣ ਵੀ ਹੁਣ ਵੀ ਚਿੱਟਾ ਵੇਚੀ ਜਾਂਦੇ ਵੀਰੇ, ਹੁਣ ਵੀ ਚਿੱਟਾ ਵੇਚਦੇ।
ਰੁਕਿਆ ਨਹੀਂ ਚਿੱਟਾ ਹੈ।
ਹਾਂ, ਮੈਂ ਤਾਂ ਕੋਈ ਮੇਰੇ ਤਾਂ ਪਿੰਡਾਂ 'ਚ ਰੁਕਿਆ ਹੀ ਨਹੀਂ ਚਿੱਟਾ ਜੀ। ਹਾਂ, ਬਣਸੋ ਆ, ਕਿੱਛੀ ਆ, ਇਹ ਚਿੱਟਾ ਵੇਚਣੋਂ ਹਟ ਗਿਆ ਹੀ ਨਹੀਂ। ਸਾਡੀ ਗਲੀ ਦੇ ਵਿੱਚ ਇਹਨਾਂ ਨੇ ਇੰਨਾ ਗੰਦ, ਮੇਰੀਆਂ ਜਵਾਨਾਂ ਕੁੜੀਆਂ ਬਾਹਰੋਂ ਬੰਦੇ ਇਹਨਾਂ ਨੇ ਗੰਦ ਇੰਨਾ ਪਾਇਆ। ਅਸੀਂ ਮੈंने ਕਈ ਵਾਰੀ ਥਾਣੇ 'ਚ ਵੀ ਆਖਿਆ, ਬਾਈ ਸਾਡੇ ਘਰ ਲਵਾ ਦਿਓ ਕੈਮਰਾ, ਅਸੀਂ ਚਿੱਟਾ ਨਹੀਂ ਵੇਚਦੇ। ਇਹਨਾਂ ਨੇ ਸਰ ਸਰ ਰਾਤ ਮੰਡੀਰ ਨੂੰ ਇੰਨਾ ਚਿੱਟਾ ਗਲੀ ਦੇ ਵਿੱਚ ਵੇਚਦੇ ਆ। ਇਹੀ ਕਿੱਛੀ ਆ, ਇੱਕ ਅੰਜੂ ਆ, ਇੱਕ ਆਸ਼ਾ, ਇੱਕ ਬਣਸੋ ਆ। ਇਹਨਾਂ ਨੇ ਪਤਾ ਨਹੀਂ ਮੇਰੀਆਂ ਕੁੜੀਆਂ ਰੋਟੀਆਂ ਇਹਨਾਂ ਨੇ ਵਾੜ ਕੇ ਮੁੰਡੇ, ਮੇਰੀ ਤਾਂ ਕੋਈ ਲੜਾਈ ਨਹੀਂ ਸੀ, ਵਾੜ ਕੇ ਇਹਦੇ ਆਸ਼ਾ ਦਾ ਮੁੰਡਾ ਪ੍ਰਿੰਸ, ਸੰਜੂ, ਬੂਟਾ, ਕੁਆਰੀਆਂ ਮੇਰੀਆਂ ਧੀਆਂ ਹੈਗੀਆਂ, ਮੇਰੀਆਂ ਕੁਆਰੀਆਂ ਧੀਆਂ ਨੂੰ ਰੋਟੀ ਅੰਦਰ ਹੀ ਆ ਕੇ ਪਏ ਪੈ ਗਏ। ਆਹ ਸੰਦ ਦੇਖੋ ਜੀ ਇਹਨਾਂ ਦੇ ਸੰਦ, ਜੇ ਮੇਰੀ ਕੁੜੀ ਦਾ ਜਵਾੜਾ ਟੁੱਟਿਆ ਹੋਇਆ ਨਜਾਇਜ਼, ਮੇਰਾ ਘਰ ਭੰਨ ਗਿਆ। ਮੇਰੀ ਸੁਣਾਈ ਕੀਤੀ ਜਾਵੇ, ਮੈਂ ਕੁਆੜ ਦਾ ਕੰਮ ਕਰਦੀ ਹਾਂ, ਅਠਾਰਾਂ ਸਾਲਾਂ ਦੀ ਮੇਰੀ ਕੁੜੀ ਵਿਧਵਾ, ਮੈਂ ਕੋਈ ਚਿੱਟੇ ਦਾ ਨਹੀਂ ਪਰਚਾ ਮੇਰੇ ਤੇ, ਕਾਸੇ ਦਾ ਨਹੀਂ ਪਰਚਾ। ਮੇਰੀ ਮੇਰਾ ਬੰਦਾ ਜਮੇ ਸਿੱਧਾ ਸਾਧ ਆ ਸੀ, ਉਹਨੂੰ ਵੀ ਲੈ ਗਈ ਬਿਨ ਨਜਾਇਜ਼ ਹੀ। ਦੋ ਮੇਰੇ ਮੁੰਡੇ ਆ ਤੇ ਮੇਰੇ ਘਰ ਵਾਲੇ ਬਿਨ ਨਜਾਇਜ਼ ਹੀ, ਉਹਨੂੰ ਲੈ ਗਈ ਪੁਲਿਸ ਚੱਕ ਕੇ। ਮੇਰੀਆਂ ਕੁਆਰੀਆਂ ਕੁੜੀਆਂ ਨੂੰ ਆ ਕੇ ਅੰਦਰ ਸੰਦ ਦੇਖੇ ਇਹਨਾਂ ਨੇ, ਛੁਰੇ ਕਿਰਪਾਨਾਂ ਲੈ ਕੇ ਮੇਰੀਆਂ ਕੁੜੀਆਂ ਨੂੰ ਕੁਆਰੀਆਂ ਨੂੰ ਪੈ ਗਏ। ਗਲੀਆਂ ਵਿੱਚ ਦੀ ਅਸੀਂ ਗੁਰ ਗਲੀਆਂ ਦੇ ਵਿੱਚ ਸਾਰਾ ਦਿਨ ਹੀ ਫਿਰਦੀਆਂ ਰਹੀਆਂ ਸੀ, ਬੱਚੇ ਕੱਲੇ ਕੱਲੇ ਬੱਚੇ ਨੂੰ ਇਹਨਾਂ ਨੇ ਕੋਈ।
ਦਸ ਵਜੇ ਦਾ ਮੇਰਾ ਕਾਕਾ ਚੱਕਿਆ, ਉਧਰ ਸ਼ਾਮ ਨੂੰ ਪਰਚਾ ਪਾਤਾ ਇਹਨਾਂ ਨੇ, ਸੀਆਈ ਵਾਲਿਆਂ ਨੇ। ਚੱਲ ਜਦ ਪਰਚਾ ਪੈ ਗਿਆ, ਬਾਕੀ ਜਿਹੜੇ ਕਬਾੜ ਦੇ ਬੱਚੇ ਬਾਹਰੋਂ ਕੋਈ ਆਏ ਸੀ, ਮੇਰੇ ਭਰਾ ਭਤੀਜੇ ਮੇਰੀ ਮਦਦ ਕਰਕੇ, ਉਹਨਾਂ ਤੇ ਵੀ ਬੇਨਜਾਇਜ਼ ਪਰਚੇ ਪੈ ਗਏ। ਉਹਨਾਂ ਦੇ ਬੰਦੇ ਸਾਰੇ ਜੇ ਸਾਡੇ ਉਹ ਟੁੱਟ ਭੱਟ ਕੀਤੀ, ਉਹਨਾਂ ਦੇ ਵਾਲ ਨਹੀਂ ਵਿੰਗੇ, ਸਾਰੇ ਬੱਚੇ ਬੁੜੀਆਂ ਸਾਰੇ ਬਾਹਰ ਫਿਰਦੇ, ਆਪਦੇ ਆਪ ਮਾਰ ਮਾਰ ਸੱਟਾਂ ਪੇਸ਼ ਹੋ ਗਏ।
ਹੂੰ।
ਸਾਡੇ ਘਰ 'ਚ ਕੋਈ ਬੱਚਾ ਵੀ ਹੈ ਨਹੀਂ ਸੱਟ ਮਾਰਨਾ। ਜੇ ਸੀ ਆਈ ਸਾਡੇ ਮੁੰਡੇ ਚੱਕ ਕੇ ਲੈ ਗਈ ਪੁਲਿਸ, ਸਾਰੇ ਸਾਡੇ ਤਾਂ ਘਰੋਂ ਬੰਦਾ ਹੀ ਖਤਮ ਕਰਤਾ ਸੀ ਆਈ ਇਹਨਾਂ ਨੇ, ਵੀ ਕੋਈ ਬੰਦਾ ਇਹਨਾਂ ਦੀ ਕੋਈ ਰਾਖੀ ਵਾਸਤੇ ਛੱਡੇ। ਮੇਰਾ ਭਰਾ ਪੰਜਾਹ ਸਾਲ ਦਾ, ਉਹਨੂੰ ਵੀ ਚੱਕ ਕੇ ਲੈ ਗਏ। ਉਹ ਕਬਾੜ ਦਾ ਕੰਮ ਕਰਦਾ, ਵੀ ਚੱਲ ਸਾਡੇ ਕੋਲ ਉਹਦਾ ਰਾਖਾ ਛੱਡ ਜਾਓ ਸਾਡਾ।
ਕਿੱਥੋਂ ਆ ਭਰਾ ਤੁਹਾਡਾ?
ਭਰਾ ਮੇਰਾ ਇੱਥੋਂ ਹੀ ਆ ਲੋਕਲ।
ਠੀਕ ਹੈ।
ਹਾਂ, ਮੇਰਾ ਭਰਾ ਨੂੰ ਵੀ ਚੱਕ ਕੇ ਲੈ ਗਏ। ਕੋਈ ਸਾਡੇ ਕੋਲ ਇੱਕ ਬੰਦਾ ਨਹੀਂ ਛੱਡ ਗਏ ਵੀ ਕੋਈ ਇਹਨਾਂ ਨੂੰ ਮਗਰੋਂ ਆ ਕੇ ਪੈ ਜੂਗਾ ਕਿ ਕੋਈ ਤੋੜ ਭੰਨ ਕਰੂ। ਉਸ ਤੋਂ ਬਾਅਦ ਸਾਡੇ ਘਰੇ ਗੁੰਡਾਗਰਦੀ ਚੱਲ ਗਈ, ਸ਼ਰੇਆਮ ਗੁੰਡਾਗਰਦੀ ਚੱਲੀ। ਸਿਰਫ ਗਿਆਰਾਂ ਵਜੇ ਦੇ ਮੌਕੇ ਵਿੱਚ, ਗਿਆਰਾਂ ਬਾਰਾਂ ਵਜੇ ਦੇ ਮੌਕੇ ਮੌਕੇ ਵਿੱਚ ਸਾਨੂੰ ਆ ਕੇ ਪਈ। ਕੱਲੀ ਬਹੂ ਆ ਮੇਰੀ, ਚਾਰ ਮਹੀਨੇ ਬੱਚਾ, ਦਿਨ ਦਿਹਾੜੇ ਸੁਬਾਹ ਦਸ ਵਜੇ, ਗਿਆਰਾਂ ਵਜੇ।
ਦਿਨ ਦਿਹਾੜੇ ਹੋਈ ਹੈ? ਦਿਨ ਦਿਹਾੜੇ?
ਨਾ ਆਂਢ ਗੁਆਂਢ ਕਿਸੇ ਨੇ ਰੋਕਿਆ, ਸਾਈਨ ਸਾਡੀ ਕੀਤੀ। ਮੇਰੀ ਨੌ ਚੀਜ਼ਾਂ ਖੋਂਦੀ ਸੀ ਆਪਦੀਆਂ, ਫੜ ਫੜ ਕੇ ਸਿਉਨਾ ਵੀ ਸਾਡਾ ਸਿਉਨਾ ਛੱਡ ਜੇ, ਸਾਡਾ ਸਿਉਨਾ ਛੱਡ। ਉਹ ਮੇਰੇ ਨਾਲ ਚਾਰ ਮਹੀਨੇ ਬੱਚਾ ਹੋਣ ਵਾਲਾ ਤੇ ਉਹਦੇ ਲੱਤਾਂ ਲੱਤਾਂ ਪੇਡੂਆਂ ਚ ਮਾਰ ਕੇ, ਜਵਾੜਾ ਹੁੰਦਾ ਸਿਰ ਤੇ ਸੱਟਾਂ ਮਾਰ ਕੇ ਉਹਨੂੰ ਲੈ ਗਏ। ਉਹ ਫਰੀਦਕੋਟ ਦਾਖਲਾ। ਕੋਈ ਸਾਡਾ ਇਨਸਾਫ ਕੀਤਾ ਜਾਵੇ, ਬਸ ਮੇਰੀ ਇਹੀ ਬੇਨਤੀ ਆ
ਠੀਕ ਹੈ।
ਸਭ ਤੋਂ ਵੱਡੀ।
ਕਿਦਣ ਘਰ ਭੰਨੇ ਸੀ, ਉਦੋਂ ਤੋਂ ਲੱਗ ਗਈਆਂ ਸੀ।
ਆਹ
ਹਾਂਜੀ।
ਚਿੱਟਾ ਤਾਂ ਉਦੋਂ ਹੀ ਵੇਚਣ ਲੱਗ ਗਿਆ, ਕਿਤੇ ਘਰ ਭੰਨੇ ਸੀ।
ਘਰ ਭੰਨਣ ਤੋਂ ਬਾਅਦ ਕੋਈ ਅਸਰ ਨਹੀਂ ਸੀ?
ਨਾ, ਕੋਈ ਅਸਰ ਨਹੀਂ। ਕਹਿੰਦੀਆਂ ਹੁਣ ਘਰ ਭੰਨੇ ਗਏ, ਅਸੀਂ ਚਿੱਟਾ ਤਾਂ ਵੇਚਣਾ ਹੀ ਆ।
ਚਿੱਟਾ ਬੰਦ ਕਰਾਉਣੇ ਆ।
ਅੱਛਾ।
ਹਾਂ, ਐਂ ਕਹਿੰਦੀਆਂ ਚਿੱਟਾ ਤਾਂ ਵੇਚਣਾ ਹੀ ਆ, ਘਰ ਭੰਨੇ ਗਏ ਤਾਂ।
ਅੱਛਾ ਜੀ।
ਘਰ ਕਿੱਥੋਂ ਪੂਰੇ ਕਰ ਗਏ ਅਸੀਂ?
ਕਹਿੰਦੇ ਸ਼ਰੇਆਮ।
ਰਾਧਾ ਦੇ ਗੋਂਗੋ, ਆਸ਼ਾ, ਕਿੱਛੀ, ਪੂਨਾ, ਬੰਸੋ, ਇਹ ਕਹਿੰਦੀਆਂ ਅਸੀਂ ਚਿੱਟਾ ਸ਼ਰੇਆਮ ਵੇਚਾਂਗੇ। ਕਾਣੀ ਮੁਕਤਸਰ ਇਹਨਾਂ ਦਾ ਚਿੱਟਾ ਆਂਦਾ ਦਿੱਲੀ ਤੋਂ, ਜਿਹੜਾ ਦਿੱਲੀ ਤੋਂ ਚਿੱਟਾ ਆਂਦਾ। ਪੁੱਛਿਆ ਇਹਨੂੰ ਕਿੰਨੇ ਵਾਰੀ ਫੜਿਆ ਆਸ਼ਾ ਨੂੰ। ਇੱਕ ਆਸ਼ਾ, ਕਾਲੀ ਆਸ਼ਾ, ਦੋ ਆਸ਼ਾ ਏ, ਇੱਕ ਤਿੰਨ ਚਾਰ ਦਸ ਪੰਦਰਾਂ ਵੀਹ ਬੁੜੀਆਂ ਹਨ, ਮੇਰੇ ਨਾਂ ਨਹੀਂ ਆ ਰਿਹਾ, ਦਿਮਾਗ ਮੇਰਾ ਅਪਡੇਟ।
ਪਰਚੇ ਹੈਗੇ ਉਹਨਾਂ ਦੇ ਪਹਿਲਾਂ?
ਉਹਨਾਂ ਪਰ ਸਾਰੇ ਐਨਡੀਪੀਐਸ ਦਸ ਦਸ ਪਰਚੇ, ਦਸ ਦਸ ਕਤਲ ਦੇ ਪਰਚੇ ਆਸ਼ਾ ਤੇ ਬਾਜੋ। ਇਹਨਾਂ ਨੇ ਕੁੱਕੇ ਦਾ ਮੁੰਡਾ ਮਾਰਿਆ ਟੀਕੇ ਨਾਲ, ਉੱਥੋਂ ਪਰਚਾ ਆਸ਼ਾ ਤੇ। ਦੂਜੇ ਤਿੰਨ ਸੌ ਕੀ ਕਹਿੰਦਾ ਪਰਚਾ ਪਿਆ ਪਾਰਕ 'ਚ।
ਹੂੰ ਆਹੋ, ਜਿਹੜਾ ਨਸ਼ੇ ਨਾਲ ਮਰ ਗਿਆ ਸੀਗਾ।
ਹਾਂ, ਜਿਹੜਾ ਮਸ ਨਸ਼ਾ ਆਸ਼ਾ ਤੇ ਉਹ ਪਰਚਾ, ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਕੁੱਕਿਆਂ ਦਾ ਸਾਡੇ ਪਿੰਡ ਦਾ ਸੀ, ਵੰਗਾਰੀ ਉਹ ਪਿੰਡ ਦੇ, ਜਿਹੜੇ ਪਿੰਡ ਸਾਡੇ ਨੇ ਮੁੰਡਾ ਮਾਰਿਆ ਉਹ ਪਿੰਡ ਦਾ ਪ- ਨਸ਼ਾ ਸ਼ਰੇਆਮ ਵੇਚਦੀ ਆ।
ਮਤਲਬ ਨਸ਼ਾ ਵਿਕਦਾ ਤੁਹਾਡੇ ਭੈ- ਇੱਥੇ ਸ਼ਹਿਰ?
ਆਸ਼ਾ ਕਹਿੰਦੀ ਮੇਰੀ ਹਕੂਮਤ ਆ, ਪੁਲਿਸ ਸਾਨੂੰ ਚੱਕ ਕੇ ਛੁੱਟ ਕੇ ਆ ਜਾ ਕਰਾਂਗੇ, ਮਹੀਨੇ ਵਾਸਤੇ ਜੇਲ੍ਹ 'ਚ ਹੀ ਆ ਜਾ ਕਰਾਂਗੇ, ਮਹੀਨੇ ਬਾਅਦ ਦੱਸ ਕੇ ਜੇਲ੍ਹ 'ਚੋਂ ਆ ਜਾਂਦੇ ਆ।
ਠੀਕ ਹੈ, ਮਤਲਬ ਜਿੱਥੇ ਘਰ ਢਾਇਆ ਉੱਥੇ ਹੀ ਵੇਚਣ ਲੱਗ ਗਏ ਹੈਂ ਇਹ?
ਹਾਂ, ਉਦਣੇ ਵੇਚਣ ਲੱਗ ਗਏ ਜੀ, ਉਸੇ ਦਿਨ ਹੀ ਵੇਚਣ ਲੱਗ ਗਏ।
ਪੁਲਿਸ ਸਾਡੇ ਪੈਰ ਪੈਰ ਤੇ ਆਏਗੀ, ਚਿੱਟਾ ਵੇਚ ਕੇ ਲੁਕੀ ਗਈਆਂ, ਚਿੱਟਾ ਵੇਚੀ ਗਈਆਂ। ਇਹਨਾਂ ਨੇ ਭਗਤੇ ਚਿੱਟਾ ਵੇਚਿਆ, ਬਰੂਆਂ ਨੇ ਚਿੱਟਾ ਵੇਚਿਆ, ਵੇਚ ਵੇਚ ਕੇ ਮੋਗੇ ਤੱਕਰ ਚਿੱਟਾ ਵੇਚ ਰਿਹਾ ਆ। ਹੁਣ ਬੂਟਾ ਦੀ ਪੂ- ਪੂਜਾ ਤੇ ਮੋਗੇ ਚਿੱਟਾ ਵੇਚ ਰਹੇ ਆ।
ਠੀਕ।
ਉੱਥੇ ਬਰਾਮਦ ਹੋ ਜੇ ਸਾਰੇ ਇੱਥੇ ਭੱਜ ਕੇ, ਹੁਣ ਜੇ ਇੱਥੋਂ ਵਿਕਣ ਲੱਗੇ ਫਿਰ ਇੱਥੇ ਭੱਜ ਕੇ ਗਏ। ਉੱਥੇ ਚਿੱਟਾ ਵੇਚ ਕੇ ਇੱਥੇ ਆ ਕੇ ਲੁਕ ਜਾਂਦੀ ਆ ਪੂਜਾ।
ਠੀਕ। ਇਹ ਤਾਂ ਦੂਜੇ ਧਿਰ ਹੈ ਜਿਨ੍ਹਾਂ ਦੇ ਲੜਾਈ ਹੋਈ ਹੈ। ਕੀ ਮਾਮਲਾ ਜੀ ਤੁਹਾਡਾ?
ਮੇਰਾ ਮਾਮਲਾ ਆਇਆ ਸੀ ਸਰ, ਪਹਿਲਾਂ ਇਹਨਾਂ ਦੀ ਡਿੰਗ ਡੋਂਗ 'ਚ ਲੜਾਈ ਹੋਈ। ਇਹ ਓਮ ਤੇ ਮਣੀ, ਓਮ ਤੇ ਉਹ ਨੰਨੂ ਤੇ ਇੱਕ ਨਾਂ ਕੀ ਲੈਂਦੇ ਆ ਉਹ ਸਾਡੇ ਮੁੰਡੇ ਸੀ, ਤਿੰਨ ਮੁੰਡੇ ਸੀ ਜੀ।
ਮੁੰਡੇ ਸੀ ਤੁਹਾਡੇ?
ਉਹਨਾਂ ਦੀ ਜ- ਜ਼ਮਾਨਤ ਕਰਵਾਉਣ ਗਏ ਸੀਗੇ ਤੇ ਉਹ ਕਿਤੇ ਵੀ ਲੇਟ ਹੋ ਗਏ ਜ਼ਮਾਨਤ ਕਰਾਉਂਦੇ ਵੀ ਜੱਜ ਉੱਠ ਖੜਿਆ ਪੰਜ ਵਜੇ। ਤੇ ਜਦੋਂ ਸਾਰੀਆਂ ਸਾਡੀਆਂ ਬੁੜੀਆਂ ਵੀ ਘਰੇ ਆ ਗਈਆਂ, ਅਸੀਂ ਆਖਿਆ ਵੀ ਚੱਲ ਸਵੇਰੇ ਪੇਸ਼ ਕਰਵਾ ਦਾਂਗੇ, ਵੀ ਮੁੰਡਿਆਂ ਨੂੰ, ਓਮ ਉਹਨਾਂ ਨੂੰ ਸਵੇਰੇ ਪੇਸ਼ ਕਰਵਾ ਦਾਂਗੇ। ਉਦੋਂ ਬਾਅਦ ਇਹਨੇ ਰੋਵਨ ਨੇ ਫੋਨ ਲਾਇਆ, ਕਹਿੰਦਾ ਨਾ ਵੀ ਤੁਸੀਂ ਆ ਜਾਓ, ਆਪਾਂ ਨਾ ਵੀ ਨਾ ਬਹਿ ਕੇ ਆਪਾਂ ਸਮਝੌਤਾ ਕਰ ਲੈਂਦੇ, ਰਾਜੀਨਾਮਾ ਪਿਆਰ ਨਾਲ। ਤੇ ਸਾਨੂੰ ਪਤਾ ਨਹੀਂ ਸੀ ਸਾਡੇ ਮੁੰਡਿਆਂ ਨੂੰ ਵੀ ਰੋਵਨ ਨੇ ਮੁਕਤਸਰ ਤੋਂ ਬੰਦੇ ਬੁਲਾਏ ਆ। ਠੀਕ ਆ, ਉਹ ਬੰਦਿਆਂ ਕੋਲ ਸੀਗੇ ਗੱਡੀ ਦੇ ਵਿੱਚ ਹਥਿਆਰ। ਤੇ ਜਦੋਂ ਓਮ ਨੂੰ ਇਕੱਲੇ ਨੂੰ, ਜਦੋਂ ਓਮ ਨੂੰ ਬੁਲਾ ਲਿਆ ਤੇ ਓਮ ਨੂੰ ਇਕੱਲੇ ਨੂੰ ਘੇਰ ਲਿਆ ਇਹਨਾਂ ਨੇ, ਸਾਰੇ ਅੰਦਰ ਵੀ ਉਹ ਡਰਿੰਕ ਕਰੀ ਜਾਂਦੇ ਸੀਗੇ ਤੇ ਉਹ ਇਕੱਲਾ ਬੱਚਾ ਸੀ। ਉਹਨੇ ਆਖਿਆ ਵੀ ਚੱਲ ਰਾਜੀ ਰਾਮਾ ਕਰਨ ਵਾਸਤੇ ਵੀ ਬੁਲਾਇਆ ਕੀ ਤਾਂ ਕੋਈ ਉਹਨਾਂ ਦੀ ਚੱਲ ਮੁੰਡਾ ਮੁੰਡਾ ਦੀ ਕੋਈ ਹੋਊਗੀ ਮੱਜਦਾ ਜਦਾਈ, ਸਾਨੂੰ ਨਹੀਂ ਸੀ ਪਤਾ। ਤੇ ਜਦੋਂ ਓਮ ਦਾ ਕੋਈ ਲੜਾਈ ਨਹੀਂ, ਕੋਈ ਦੁਸ਼ਮਣੀ ਨਹੀਂ ਓਮ ਦੀ। ਸਾਡੀ ਦੁਸ਼ਮਣੀ ਤਾਂ ਜਦੋਂ ਪਹਿਲਾਂ ਅਸੀਂ ਉਦੋਂ ਨਹੀਂ ਦੁਸ਼ਮਣੀ ਕੀਤੀ। ਮੇਰੇ ਘਰ ਵਾਲੇ ਦੀ ਪੰਜ ਸਾਲ ਹੋ ਗਏ ਬਾਂਹ ਵੱਢੀ ਨੂੰ ਮੇਚੀ ਦੀ, ਮੈਨੇ ਇਹਨਾਂ ਨੇ ਜਮਾਂ ਹੀ ਬਾਂਹ ਵੱਢਤੀ ਸੀ ਖੰਡੇ ਨਾਲ ਮੇਰੇ ਬੰਦੇ ਦੀ। ਤੇ ਅਸੀਂ ਉਦੋਂ ਕੋਈ, ਸਾਡੇ ਬੱਚੇ ਛੋਟੇ ਸੀ, ਅਸੀਂ ਆਖਿਆ ਵੀ ਚੱਲ ਕੋਈ ਨਾ, ਜੋ ਹੋ ਗਈ ਹੋ ਗਈ, ਚੱਲ ਵੱਡਾ ਵੱਡਾ ਤੋਂ ਹੋ ਜਾਂਦੀਆਂ। ਸਾਡਾ ਪੰਚਾਇਤੀਆਂ ਨੇ ਬਹਿ ਕੇ ਰਾਜੀਨਾਮਾ ਕਰਵਾਇਆ ਤੇ ਅਸੀਂ ਉਹ ਰਾਜੀਨਾਮਾ ਪੰਚਾਇਤੀਆਂ ਦਾ ਅਸੀਂ ਮੰਨਿਆ ਰਾਜੀਨਾਮਾ। ਸਾਡਾ ਅਦਾਲਤੀ ਰਾਜੀਨਾਮਾ ਨਹੀਂ ਹੋਇਆ, ਪੰਚਾਇਤੀ ਹੋਇਆ ਰਾਜੀਨਾਮਾ। ਉਦੋਂ ਬਾਅਦ ਇਹਨਾਂ ਦੀ ਮੁੰਡਾ ਦੀ ਜਦੋਂ ਜਿਹਦਾ ਓਮ ਦੇ ਸਿਰ ਦੇ ਵਿੱਚ ਇਹਨਾਂ ਨੇ ਇਹਨਾਂ ਨੇ ਰਾੜ ਮਾਰੀ, ਓਮ ਦੇ ਸਿਰ 'ਚ ਰਾੜ ਮਾਰੀ ਤੇ ਅਸੀਂ ਓਮ ਨੂੰ ਬਹਾਲਿਆ ਘਰੇ। ਅਸੀਂ ਆਖਿਆ ਵੀ ਆਪਾਂ ਦੋ ਤਿੰਨ ਜੀ ਆ, ਆਪਾਂ ਨੂੰ ਘਰੇ ਮਾਰ ਜਾਣਗੇ, ਇਹਨਾਂ ਦੇ ਹੈਗੇ ਆ ਵੀ ਪੰਦਰਾਂ ਜੀ, ਇਹਨਾਂ ਨੇ ਮੁੰਡੇ ਬਾਹਰੋਂ ਬੁਲਾਏ ਆ। ਵੀ ਇੱਕ ਮੇਰਾ ਪੁੱਤਰ ਛੋਟਾ ਸੀਗਾ, ਇਹ ਜਿਹੜਾ ਓਮ ਸੀ ਇਹ ਵੱਡਾ ਸੀਗਾ, ਇਹ ਨਛੱਤਰ ਦਾ ਬੇਟਾ ਓਮ, ਤੇ ਜਿਹੜਾ ਅਰਨ ਸੀ ਉਹ ਮੇਰਾ ਬੇਟਾ। ਮੇਰਾ ਬੇਟਾ ਹੈਗਾ ਚੌਦਾਂ ਸਾਲਾਂ ਦਾ ਤੇ ਨਛੱਤਰ ਦਾ ਬੇਟਾ ਹੈਗਾ ਵੀਹ ਸਾਲਾਂ ਦਾ। ਅਸੀਂ ਆਖਿਆ ਵੀ ਤੁਸੀਂ ਦੋ ਭਰਾ ਤੇ ਮੇਰੇ ਘਰ ਵਾਲੇ ਦੀ ਬਾਂਹ ਵੱਢੀ ਹੈ, ਨਛੱਤਰ ਦਾ ਚੂਲਾ ਟੁੱਟਿਆ, ਵੀ ਆਪਾਂ ਕੀ ਕਰ ਸਕਦੇ, ਆਪਾਂ ਨੂੰ ਮਾਰ ਦੇਣਗੇ ਇਹ। ਤੇ ਉਦੋਂ ਬਾਅਦ ਅਸੀਂ ਓਮ ਨੂੰ ਬਹਾਲਿਆ। ਮਗਰੋਂ ਆ ਕੇ ਮੇਰਾ ਜਵਾਈ ਆਇਆ ਸੀ ਮਿਲਣ, ਓਮ ਦਾ ਪਤਾ ਲੈਣਾ ਵੀ ਲੜਾਈ ਹੋ ਗਈ, ਚੱਲ ਵੀ ਆਪਾਂ ਪਤਾ ਲੈ ਆਉਂਦੇ ਦੋਨੇ ਜੀ। ਤਲਵੰਡੀ ਤੋਂ ਮੇਰਾ ਜਵਾਈ ਆਇਆ ਸੀ, ਇੱਕ ਮੇਰਾ ਜਵਾਈ ਕਰਨ ਸੀ। ਇਹ ਜਦੋਂ ਆਏ, ਇਹਨਾਂ ਨੇ ਆਂਦਿਆਂ ਨੇ ਉੱਤੋਂ ਦੀ ਮੇਰੇ ਜਵਾਈ ਦੇ ਕਰਨ ਦੇ ਮਾਰੀ, ਇਹਨਾਂ ਨੇ ਰਾੜ ਮਾਰੀ ਇੱਥੇ ਸਿਰ ਤੇ, ਉਹਦੇ ਲੱਗੇ ਆ ਪੰਦਰਾਂ ਟਾਂਕੇ। ਤੇ ਮੇਰਾ ਅਮਨਦੀਪ ਜਵਾਈ ਸੀ ਜਿਹੜਾ, ਉਹਨੇ ਇਹਨਾਂ ਨੇ ਮਾਰੀ ਉਹਦੇ ਸਿਰ ਦੇ ਵਿੱਚ ਕਾਪਾ ਮਾਰਾ, ਉਹਦੇ ਹੈਗੇ ਆ ਵੀਹ ਟਾਂਕੇ। ਤੇ ਅਸੀਂ ਫਿਰ ਵੀ ਬਹਿ ਗਏ। ਅਸੀਂ ਉੱਥੇ ਲੈ ਗਏ ਇਹਨਾਂ ਨੂੰ ਹਸਪਤਾਲ ਦਾਖਲ ਕਰਾਉਣ। ਅਸੀਂ ਜਦੋਂ ਦਾਖਲ ਕਰਾਉਣ ਗਏ ਚਲੇ, ਮਗਰੋਂ ਪੰਜ ਸੌ ਤੇ ਨਛੱਤਰ ਇਕੱਲੇ ਸੀਗੇ, ਅਸੀਂ ਸਾਰੇ ਫਰੀਦਕੋਟ ਸੀਗੇ। ਜਦੋਂ ਅਸੀਂ ਅੱਠ ਵਜੇ ਸਾਨੂੰ ਜਦੋਂ ਖਬਰ ਗਈ ਤੇ ਸਾਨੂੰ ਇਹ ਕਹਿੰਦੇ ਵੀ ਅਸੀਂ ਆਨੇ ਪਏ ਆ, ਤੁਸੀਂ ਕੋਈ ਨਾ ਦਾਖਲ ਕਰੋ ਇਹਨਾਂ ਨੂੰ, ਅਸੀਂ ਦਾਖਲ ਕਰਤਾ। ਤੇ ਜਦੋਂ ਬਈ ਪੰਜ ਸੌ ਤੇ ਨਛੱਤਰ ਇਕੱਲੇ ਸੀ, ਇਕੱਲਿਆਂ ਤੇ ਆ ਕੇ ਇਹਨਾਂ ਨੇ ਬਾਹਰੋਂ ਟੀਮ ਬੁਲਾ ਕੇ ਤੇ ਕਾਦੂ ਦਾ ਮੁੰਡਾ ਰਮਾਨ ਤੇ ਗਰਸ਼, ਇਹ ਉਹਦਾ ਨਾਂ ਕੀ ਆ, ਉਹ ਮੁੰਡੇ ਦਾ ਨਾਂ ਕੀ ਆ, ਰੋਮਨ ਨੇ, ਇਹਨਾਂ ਨੇ ਆ ਕੇ ਘਰੇ ਆ ਕੇ ਸ਼ਰੇਆਮ ਬਾਂਹ ਨਛੱਤਰ ਦੀ ਲੱਤ ਵੱਢੀ ਆ। ਤੇ ਰਾਤ ਫਾਟਕਾ ਦੇ ਉੱਤੇ ਰਾਜ ਨੂਰਾ ਦਾ ਬੇਟਾ, ਬੰਸੋ ਦਾ ਭਰਾ, ਰਾਤ ਉਹਦੀ ਇੱਕ ਬਾਂਹ ਵੱਢਤੀ, ਇੱਕ ਉਹਨੇ ਇੱਕ ਲੱਤ ਵੱਢਤੀ। ਕਹਿੰਦੇ ਵੀ ਅਸੀਂ ਐਵੇਂ ਤੁਹਾਡੇ ਬੇਟੇ ਵੱਢਾਂਗੇ ਜੇ ਤੁਸੀਂ ਸਾਨੂੰ ਰੋਕੂਗੇ ਚਿੱਟਾ ਵੇਚਣ ਤੋਂ। ਠੀਕ ਆ।
ਉਹ ਕਹਿੰਦੇ ਤੁਸੀਂ ਚਿੱਟਾ ਵੇਚਦੇ ਆ।
ਸਾਡੇ ਤੇ ਮੇਛੀ ਦੇ ਤੇ ਨਿੰਮੋ ਤੇ ਕੋਈ ਵੀ ਰਿਕਾਰਡ ਕਢਾਇਆ ਜਾਵੇ ਵੀ ਮੇਛੀ ਨਿੰਮੋ ਚਿੱਟਾ ਵੇਚਦੇ ਆ। ਹਾਂ ਜ਼ਰੂਰ ਨਛੱਤਰ ਵੇਚਦਾ ਸੀ ਚਿੱਟਾ। ਨਛੱਤਰ ਨੇ ਜਦੋਂ ਕਾਰਵਾਈ ਚੱਲ ਗਈ ਸੀ, ਛੇ ਮਹੀਨੇ ਛੇ ਮਹੀਨੇ ਹੋ ਗਏ ਸੀ, ਨਛੱਤਰ ਨੇ ਲਿਖ ਕੇ ਦਿੱਤਾ ਸੀਗਾ ਵੀ ਮੈਂ ਅੱਜ ਤੋਂ ਦੀ ਕੋਈ ਵੀ ਚਿੱਟਾ ਵੇਚੂੰਗਾ। ਸਰਕਾਰ ਨੂੰ ਪਹਿਲਾਂ ਲਿਖ ਕੇ ਦਿੱਤਾ ਸੀ ਵੀ ਮੈਂ ਚਿੱਟਾ ਵੇਚੂੰਗਾ ਤੇ ਮੇਰੇ ਤੇ ਕਾਰਵਾਈ ਕਰੀ ਜਾਵੇ। ਉਦੋਂ ਬਾਅਦ ਨਛੱਤਰ ਦੇ ਘਰੇ ਪੀਲਾ ਪੰਜਾ ਫਿਰ ਗਿਆ। ਨਛੱਤਰ ਜਮਾਂ ਹੀ ਵੇਚਣੋਂ, ਅਸੀਂ ਕਹਿਤਾ ਨਛੱਤਰ ਨੂੰ ਵੀ ਤੂੰ ਵੇਚਣੋਂ ਹਟ ਜਾ। ਨਛੱਤਰ ਕਹਿੰਦਾ ਵੀ ਮੈਂ ਨਹੀਂ ਵੇਚਦਾ। ਨਛੱਤਰ ਨੇ ਵੇਚਣਾ ਬੰਦ ਕਰਤਾ ਤੇ ਰੋਵਣ ਕਹਿੰਦਾ ਵੀ ਤੁਸੀਂ ਮੇਰਾ ਚਿੱਟਾ ਵੇਚੋ, ਜੇ ਤੁਸੀਂ ਮੇਰਾ ਰੋਲਾ ਪਾਉਂਗੇ ਤੇ ਮੈਂ ਤੁਹਾਨੂੰ ਇੱਦਾਂ ਹੀ ਵੱਢੂੰਗਾ।
ਆਹ ਰੌਲਾ ਹੈ।
ਆਹ ਰੋਲਾ ਜੀ ਸਾਡੇ ਮੁਹੱਲੇ ਦੇ ਵਿੱਚ। ਜਦੋਂ ਨਛੱਤਰ ਦੇ, ਹਾਂ ਨਛੱਤਰ ਨੇ ਵੇਚਿਆ, ਨਛੱਤਰ ਸਜ਼ਾ ਵੀ ਕੱਟ ਕੇ ਆਇਆ, ਨਛੱਤਰ ਸਜ਼ਾ ਵੀ ਕੱਟ ਕੇ ਆਇਆ। ਅਸੀਂ ਨਛੱਤਰ ਨੂੰ ਸਮਝਾਇਆ ਵੀ ਆ। ਜਦੋਂ ਨਛੱਤਰ ਨੇ ਲਿਖ ਕੇ ਦਿੱਤਾ, ਉਦੋਂ ਬਾਅਦ ਨਛੱਤਰ ਤੋਂ ਕੋਈ ਵੀ ਚੀਜ਼ ਵੀ ਉਦੋਂ ਬਾਅਦ ਅੱਜ ਘੱਟੋ ਨਾ ਘੱਟ ਸੱਤ ਅੱਠ ਮਹੀਨੇ ਹੋ ਗਏ ਕੋਈ ਚੀਜ਼ ਬਰਾਮਦ ਹੋਈ ਤਾਂ ਨਛੱਤਰ ਤੋਂ ਜੋ ਵੀ ਸਜ਼ਾ ਹੋ ਸਾਡੇ ਤੋਂ ਉਹਨਾਂ ਤੋਂ ਸਰਕਾਰ ਤੋਂ ਕਾਰਵਾਈ ਹੋ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਇਹ ਮੰਗ ਆ ਵੀ ਸਾਡੇ ਜੀਆਂ ਨੂੰ ਆਏ ਗੇੜਾ ਵੱਢ ਦਿੰਦੇ। ਮੇਰੇ ਬੰਦੇ ਨੂੰ ਮੇਛੀ ਨੂੰ ਇਹਨਾਂ ਨੇ ਪਹਿਲਾਂ ਖਾਮੀ ਕੀਤਾ, ਸਾਰੀ ਬਾਂਹ ਵੱਢੀ ਆ, ਉਹ ਸਾਡੇ ਕੋਲ ਬਰੂਫ ਪਏ ਆ ਸਾਰੇ, ਉਹ ਅਦਾਲਤ 'ਚ ਕੇਸ ਚੱਲੀ ਜਾਂਦਾ। ਹੁਣ ਮੇਰੇ ਨਛੱਤਰ ਦੀ ਦਿਓਰ ਦੀ ਲੱਤ ਇਹਨਾਂ ਨੇ ਚੂਰੋ ਚੂਰ ਕਰਤੀ। ਸਰ ਸਾਨੂੰ ਇਹ ਆ ਵੀ ਓਮ ਨੂੰ ਕਹਿੰਦੇ ਆ ਵੀ ਅਸੀਂ ਓਮ ਨੂੰ ਵੀ ਵੱਢਣਾ, ਪੰਮੇ ਨੂੰ ਵੀ ਵੱਢਣਾ ਤੇ ਮਣੀ ਨੂੰ ਵੀ ਵੱਢਣਾ।
ਠੀਕ ਆ ਜੀ, ਅਸੀਂ ਇਹ ਕਹਿੰਦੇ ਵੀ ਸਾਡੇ ਬੇਟੇ ਫਿਰਦੇ ਤੁਰਦੇ ਆ, ਉਧਰ ਪੰਮੇ ਕੇ ਘਰੇ ਸਾਰਾ ਘਰ ਤੋਂ ਤੋੜਾ ਤੜਾਈ ਕਰਤਾ, ਕੁੜੀਆਂ ਨੂੰ ਖਿੱਚਣ ਨੂੰ ਪੈ ਗਏ, ਕੁੜੀਆਂ ਖੇਤਾਂ ਦੇ ਵਿੱਚ ਲੁੱਕ ਕੇ ਜਾਨ ਛੜਾਈ ਆ। ਉਹ ਕਰਨੌਲੀਆਂ ਦੇ ਬਸੰਤ ਨਗਰ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਆ, ਸਾਡਾ ਕੱਲਾ ਕੱਲਾ ਘਰ ਕਰਤਾ, ਸਾਡੀਆਂ ਕੁੜੀਆਂ ਖੇਤਾਂ ਦੇ ਵਿੱਚ ਲੁੱਕ ਲੁੱਕ ਕੇ। ਮੇਰੀ ਭਤੀਜੀ ਉਹ ਸੀ ਪ੍ਰੈਜ਼ੈਂਟ, ਜਵਾਕ ਜੱਲਾ ਸੀ ਹੋਣ ਵਾਲਾ ਸੀਗਾ, ਉਹਨੂੰ ਅੱਠਵਾਂ ਮਹੀਨਾ ਲੱਗਿਆ ਸੀ। ਜਦੋਂ ਆਪਦੀ ਨਨਾਣ ਦੇ ਮੂਹਰੇ ਹੋਈ, ਉਹਨੂੰ ਖਿੱਚ ਲਿਆ, ਕਹਿੰਦੇ ਵੀ ਅਸੀਂ ਪੰਮੇ ਦੀ ਭੈਣ ਲੈ ਕੇ ਜਾਣੀ, ਨਹੀਂ ਤਾਂ ਪੰਮਾ ਬਾਹਰ ਕੱਢ ਦੋ, ਅਸੀਂ ਪੰਮੇ ਨੂੰ ਮਾਰਾਂਗੇ, ਅਸੀਂ ਛੱਡਣਾ ਨਹੀਂ ਪੰਮੇ ਨੂੰ, ਪੰਮਾ ਸਾਨੂੰ ਜਿੱਥੇ ਮਿਲ ਜੇ ਅਸੀਂ ਪੰਮੇ ਨੂੰ ਮਾਰਾਂਗੇ, ਅਸੀਂ ਪੰਮੇ ਨੂੰ ਬਖਸ਼ਦੇ ਨਹੀਂਗੇ।
ਠੀਕ
ਠੀਕ ਆ ਜੀ, ਸਾਡੀ ਇਹ ਬੇਨਤੀ ਆ ਵੀ ਸਾਡੇ ਤੇ ਬਹੁਤ ਇਹਨਾਂ ਨੇ ਹੱਤਿਆਚਾਰ ਕਰਤੀ। ਇਹ ਕਹਿੰਦੇ ਵੀ ਸਾਨੂੰ ਸਰਕਾਰ ਕੁਛ ਨਹੀਂ ਕਰ ਕਰ ਸਕਦੀ। ਅਸੀਂ ਜਦੋਂ ਬਾਂਹ ਵੱਢੀ ਸਾਡਾ ਉਦੋਂ ਨਹੀਂ ਸਰਕਾਰ ਨੇ ਕੁਛ ਕੀਤਾ। ਅਸੀਂ ਨਛੱਤਰ ਦੀ ਹੁਣ ਲੱਤ ਸ਼ਰੇਆਮ ਵੱਢ ਕੇ ਜਾ ਰਹੇ ਹਾਂ ਜੀ, ਉਹ ਸਾਰਾ ਖੂਨ ਖਿਲਰਿਆ ਪਿਆ ਨਛੱਤਰ ਦਾ। ਆਂਢੀਆਂ ਗੁਆਂਢੀਆਂ ਨੇ ਫੋਨ ਲਾ ਕੇ ਨਛੱਤਰ ਦੀ ਜਾਨ ਛਡਾਈ ਆ। ਤੇ ਸਾਨੂੰ ਐਂ ਆ ਵੀ ਸਾਨੂੰ ਪੁਲਿਸ ਦੀ ਮਦਦ ਚਾਹੀਦੀ ਆ।
ਠੀਕ
ਠੀਕ ਆ, ਬਾਕੀ ਦੁਨੀਆ ਦੀ ਮਦਦ ਚਾਹੀਦੀ ਸਾਨੂੰ।
ਠੀਕ
ਇਹ ਹੈਗੇ ਆ ਗੁੰਡਾਗਰਦੀ ਵਾਲੇ, ਬਾਹਰੋਂ ਬੰਦੇ ਬੁਲਾ ਕੇ ਇਹ ਸਾਡੇ ਤੇ ਹਮਲਾ ਕਰਾਉਂਦੇ ਆ। ਸਾਡੇ ਤਿੰਨ ਪੰਜਾਹ ਬੰਦੇ ਉਧਰ ਪੱਚੀ ਬੰਦੇ ਆ ਗਏ ਕੁੜੀਆਂ ਨੂੰ ਚੱਕਣ ਵਾਸਤੇ। ਸਾਰੀ ਰਾਤ ਅਸੀਂ ਸੁੱਤੇ ਨਹੀਂ ਸਾਰਾ ਰਾਤ ਨੂੰ ਇਹ ਹਾਰਨ ਮਾਰ ਮਾਰ ਕੇ ਸਾਡੇ ਕੋਲ ਦੀ ਲੰਘਣ, ਕਾਪੇ ਕਿਰਪਾਨਾਂ ਲੈ ਕੇ। ਰਾਤੀ ਇਹਨਾਂ ਨੇ ਫਾਟਕਾ ਕੋਲੋਂ ਸਾਡਾ ਮੁੰਡਾ ਵੱਢਿਆ ਰਾਜ, ਰਾਜ ਬਠਿੰਡੇ ਹੱਡੀਆਂ ਵਾਲੇ ਤੇ ਦਾਖਲਾ ਜੀ, ਉਹਨੂੰ ਜਮਾਂ ਹੀ ਵੜਤਾ, ਜਿਵੇਂ ਮੇਰੇ ਬੰਦੇ ਦੀ ਬਾਂਹ ਵੱਢੀ ਸੋਵੇਂ ਵੱਢਿਆ, ਰਾੜਾ ਪੈ ਰਹੀਆਂ ਜੀ।
ਠੀਕ ਹੈ ਜੀ, ਠੀਕ।
ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਤੁਹਾਨੂੰ ਵੀ ਮੇਰੀ ਇਹੀ ਹੈਗੀ। ਦੇਖੋ ਜੀ, ਮੇਰਾ ਹੈਗਾ ਕਬਾੜ ਦਾ ਕੰਮ।
ਹੂੰ
ਕੋਈ ਵੀ ਇੱਥੇ ਲੜਦਾ ਭਿੜਦਾ ਗਿਆ, ਲੜਾਈਆਂ ਇਹਨਾਂ ਦੀਆਂ ਆਪਸ ਮੇਂ ਆ, ਇੱਟਾਂ ਵੱਟੇ। ਤੇ ਜਦੋਂ ਮੇਰੇ ਇੱਕ ਨੂੰਹ ਦੇ ਬੱਚਾ ਹੋਣ ਵਾਲਾ, ਉਹ ਆ ਸੱਤਵੇਂ ਮਹੀਨੇ ਦੀ ਕੀ ਨਾਲ ਦੇ ਉਹ ਆਪਦੀ ਆ, ਹਾਂ, ਤੇ ਉਹਦੇ ਆ ਕੇ ਸਾਡੇ ਅੰਦਰ ਜਦੋਂ ਅਸੀਂ ਵਾੜੇ ਆ, ਸਾਡੇ ਇੱਟਾਂ ਡਲੇ, ਸਾਡੇ ਸਾਨੂੰ ਮਾਰਿਆ।
ਹੂੰ ਪ੍ਰੈਗਨੈਂਟ ਹੁੰਦੀ। ਹਾਂ,
ਠੀਕ ਆ, ਮੇਰੇ ਨਾ ਸਾਡੀ ਕੋਈ ਲੜਾਈ ਨਹੀਂ ਜੀ ਕਿਸੇ ਨਾਲ।
ਤੁਹਾਡੀ ਕੋਈ ਲੜਾਈ ਨਹੀਂ? ਹਾਂ।
ਹਾਂ, ਸਾਡੀ ਕੋਈ ਕਿਸੇ ਨਾਲ ਲੜਾਈ ਨਹੀਂ ਗੀ। ਆ ਇੱਥੇ ਚੱਲ ਕੋਈ ਗੱਲ ਨਹੀਂ ਗੀ।
ਹੂੰ
ਮੈਂ ਇਹ ਕੰਮ ਆਪਦਾ ਕਰਦੇ ਆਗੇ, ਆਪਦੀ ਸਿਹਤ ਤੇ ਕਰਦਾ, ਕੋਈ ਵੀ ਕਰਦਾ ਆਪਦੀ ਸਿਹਤ ਤੇ ਕਰਦਾ ਗਿਆ। ਵੱਡੀਆਂ ਵੱਡੀਆਂ ਸਰਕਾਰਾਂ ਗਈਆਂ, ਉਹ ਕਿਸੇ ਨੂੰ ਪੁੱਛ ਨਹੀਂ ਰਹੀਆਂ।
ਹੂੰ ਹੂੰ
ਅਸੀਂ ਮੈਂ ਦਰਖਾਸ਼ਾਂ ਵੀ ਦਿੱਤੀਆਂ, ਮੈਂ ਸਾਰਾ ਥਾਣੇ 'ਚ ਵੀ ਗਈ, ਮੈਂ ਡੀਸੀ ਨੂੰ ਵੀ ਦਰਖਾਸ਼ ਦਿੱਤੀ ਵੀ। ਮੈਂ ਜਦੋਂ ਡੀਸੀ ਨੂੰ ਵੀ ਉੱਥੇ ਮੈਂ ਦਰਖਾਸ਼ ਦੇਣ ਗਈ ਥਾਣੇ ਦੇ ਵਿੱਚ, ਮੈਨੂੰ ਕਹਿਣ ਲੱਗੇ ਤੈਨੂੰ ਹੁਣ ਸਿਕਿਉਰਿਟੀ ਚਾਹੀਦੀ ਆ। ਬਈ ਮੈਨੂੰ ਸਿਕਿਉਰਿਟੀ ਚਾਹੀਦੀ ਆ, ਮੇਰੇ ਦੋ ਬੱਚੇ ਆਗੇ, ਆਹ ਰਸ਼ਕਾ ਚੱਕ ਕੇ ਫੇਰੀ ਲਾਉਂਦੇ ਆਗੇ, ਕਬਾੜ ਖਰੀਦਦੇ ਆਗੇ। ਅਸੀਂ ਦੋ ਸੌ ਰੁਪਈਆ ਤਿੰਨ ਸੌ ਰੁਪਈਆ ਦਿਹਾੜੀ ਕਮਾਉਣ ਵਾਲੇ ਬੰਦੇ ਆ। ਸਾਡੇ ਕੋਲੇ ਐਸੀ ਕੋਈ ਪ੍ਰਾਪਰਟੀ ਨਹੀਂ ਗੀ। ਜੇ ਮੇਰੇ ਕੋਲੇ ਐਸੀ ਘਰ-ਬਾਰ ਹੋਵੇ, ਪ੍ਰਾਪਰਟੀ ਹੋਵੇ, ਝੁੱਗਾ ਝੁੱਗੀ ਹੋਵੇ ਮੇਰੇ ਕੋਲੇ, ਮੈਂ ਆਪਦੇ ਬੱਚਿਆਂ ਨੂੰ ਲੈ ਕੇ ਬਹਿ ਜਾਵਾਂ ਉੱਥੇ। ਇੱਥੇ ਸਾਨੂੰ ਕਿਤੇ ਜੀਣ ਨਹੀਂ ਦਿੱਤਾ ਗਿਆ ਜੀ। ਠੀਕ ਆ, ਅੱਜ ਹੁਣ ਮੇਰੇ ਬੱਚੇ, ਕੱਲ੍ਹ ਦੀ ਮੇਰੀ ਬਹੂ ਢਿੱਲੀ ਆ, ਉਹਦੇ ਵੀ ਮਤਲਬ ਇਹਨਾਂ ਨੇ ਸੱਟਾਂ ਸੁੱਟਾਂ ਮਾਰੀਆਂ, ਫੜਦੇ ਫੁੜਦਿਆਂ ਦੇ ਵਿੱਚ ਵੱਜ ਵਜਾ ਗਈਆਂ।
ਹੂੰ
ਠੀਕ ਆ, ਫਿਰ ਜਦੋਂ ਮੇਰੇ ਬੱਚੇ ਬੋਲਦੇ ਆ ਸਾਡੇ ਬੱਚਿਆਂ ਪਿੱਛੇ ਵੀ ਸਾਡੇ ਬੱਚਿਆਂ ਨੂੰ ਮਾਰਨਾ, ਫਿਰ ਮੇਰੇ ਬੱਚਿਆਂ ਦਾ ਨਾਂ ਲਿਖਾਉਂਦੇ ਆ।
ਫਿਰ ਮੇਰੇ ਬੱਚਿਆਂ ਦਾ ਨਾਂ ਲਿਖਾਉਂਦੇ ਹੈਗੇ ਪਰਚਿਆਂ ਦੇ ਵਿੱਚ, ਤੇ ਫਿਰ ਉਹਨਾਂ ਨੂੰ ਅਪਰਾਧੀਆਂ ਨੂੰ ਕਦੇ ਨਹੀਂ ਇਹਨਾਂ ਨੇ ਫੜਿਆ।
ਹੂੰ
ਠੀਕ ਆ, ਅਪਰਾਧੀਆਂ ਨੂੰ ਕਦੇ ਨਹੀਂ ਫੜਿਆ ਹੈਗਾ। ਆ ਕੇ ਸਾਡੇ ਸ਼ਟਰ ਤੋੜਦੇ ਆ, ਸਾਨੂੰ ਪੁੱਛਦੇ ਦੱਸਦੇ ਹੈਗੇ, ਸਾਨੂੰ ਇਹ ਕਹਿੰਦੇ ਹੈਗੇ ਵੀ ਤੁਸੀਂ ਕਾਹਦੇ ਵਾਸਤੇ, ਤੁਹਾਡੇ ਜਵਾਕ ਵੀ ਨਾਲ ਆ, ਸਾਡੇ ਬੱਚੇ ਕੀ, ਸਾਡਾ ਕੋਈ ਕੰਮ ਨਹੀਂਗਾ। ਅਸੀਂ ਦਿਹਾੜੀ ਕਰਨ ਵਾਲੇ ਬੰਦੇ ਆਂਗੇ ਸਰਦਾਰ ਜੀ, ਠੀਕ ਆ, ਅਸੀਂ ਦਿਹਾੜੀ ਮਜ਼ਦੂਰੀ।
ਜੀ ਜੀ। ਮਤਲਬ ਤੁਹਾਡਾ ਇਹ ਕਹਿਣਾ ਵੀ ਤੁ- ਤੁਸੀਂ ਸਾਨੂੰ ਵਿਚਾਲੇ ਫਸੇ ਪਏ ਆ।
ਸੰਨ ਵਿਚਾਲੇ ਅਸੀਂ ਐਸੇ ਫਸੇ ਪਏ ਆਂਗੇ। ਇੱਥੋਂ ਦੀ ਹੁਣ ਪਹਿਲਾਂ ਵਾਂਗੂ ਸਾਈਕਲ, ਮੋਟਰ, ਗੱਡੀਆਂ, ਕਾਰਾਂ। ਪਹਿਲਾਂ ਮੇਰੀ ਦੋਹਤੀ ਦੀ ਲੱਤ ਟੁੱਟ ਗਈ, ਇੱਥੇ ਹੀ ਤੋੜਤੀ ਕਿਸੇ ਨੇ, ਮੋਟਰਸਾਈਕਲ ਵਾਲੇ ਨੇ।
ਹੂੰ
ਅਸੀਂ ਉਹ ਨਹੀਂ ਬੋਲੇ ਹੈਗੇ ਵੀ ਇਹ ਕਾਪਾਂ ਕਿਰਪਾਨਾਂ ਲੈ ਕੇ ਪੈ ਜਾਂਦੇ ਹੈਗੇ, ਵੀ ਡਾਂਗਾਂ ਸੋਟੀਆਂ ਲੈ ਕੇ ਪੈ ਜਾਂਦੇ ਹੈਗੇ, ਵੀ ਅਸੀਂ ਇੱਥੇ ਚੁੱਪ ਕਰਕੇ, ਅਸੀਂ ਬੱਚੇ ਆ ਮੇਰੇ ਵਿਚਾਰੇ, ਉਹ ਮਾਤੜ ਆਗੇ। ਠੀਕ ਆ, ਅਸੀਂ ਇਹੋ ਜਿਹਾ ਕੋਈ ਕੰਮ ਨਹੀਂ। ਮੇਰੀ ਸਰਕਾਰ ਨੇ ਵੀ ਨਹੀਂ ਸੁਣੀ। ਮੈਂ ਇੱਥੇ ਬੇਨਤੀ ਵੀ ਕੀਤੀ ਆ ਸਰਕਾਰ ਦੇ ਅੱਗੇ ਜਾ ਕੇ।
ਠੀਕ ਹੈ।
ਠੀਕ ਆ, ਮੈਂ ਬੇਨਤੀ ਇਹ ਵੀ ਕੀਤੀ ਆ, ਮੈਂ ਦਰਖਾਸ਼ਾਂ ਦਿੱਤੀਆਂ ਗਈਆਂ, ਸੁਣਵਾਈ ਨਹੀਂ ਕੀਤੀ ਮੇਰੀ।
ਸਮਝ ਗਿਆ ਤੁਹਾਡੀ ਗੱਲ ਵੀ ਤੁਹਾਡੀ ਸੁਣਵਾਈ ਕੀਤੀ ਜਾਵੇ।
ਮੈਂ ਬਹੁਤ ਕੀਤੀਆਂ ਦਰਖਾਸ਼ਾਂ ਵੀ ਮੇਰੇ ਬੱਚੇ ਆ, ਮੈਂ ਪਿੱਟ ਪਿੱਟ ਕੇ ਪਹਿਲਾਂ ਇਹਨਾਂ ਨੇ ਲੜਾਈਆਂ ਕੀਤੀਆਂ ਗਈਆਂ ਜੀ ਇਹਨਾਂ ਨੇ। ਠੀਕ ਆ, ਪਹਿਲਾਂ ਮੇਰੇ ਬੱਚੇ ਦਾ ਨਾਂ ਪਾਇਆ, ਅੱਜ ਲੜਾਈਆਂ ਕੀਤੀਆਂ ਸੀ। ਮੈਂ ਰਕਸ਼ਾ ਵਾਸਤੇ, ਜੇ ਜੇ ਸਰਕਾਰ ਨਾ ਰਕਸ਼ਾ ਕਰੂਗੀ ਮੇਰੇ ਬੱਚਿਆਂ ਦੀ, ਅਸੀਂ ਆਪ ਆਪਦੀ ਰਕਸ਼ਾ ਅਸੀਂ ਆਪ ਕਰਾਂਗੇ।
ਸਹੀ ਹੈ।
ਠੀਕ ਆ, ਜਦੋਂ ਅਸੀਂ ਆਪਦੀ ਰਕਸ਼ਾ ਕਰਦੇ ਆਂਗੇ, ਫਿਰ ਸਾਡੇ ਮਗਰ ਤਾਂ ਕਿਸੇ ਨੇ ਨਹੀਂ ਲੱਗਿਆ, ਨਾ ਕੋਈ ਲੱਗਿਆ ਜੀ, ਤੇ ਨਾ ਸਾਡੀ ਕਿਸੇ ਨੇ ਸੁਣੀ ਆ।
ਜੀ।
ਠੀਕ ਆ, ਮੇਰੇ ਨਿੱਕੇ ਨਿੱਕੇ ਬੱਚੇ ਆਗੇ, ਅਸੀਂ ਕਮਾਣ ਖਾਣ ਵਾਲੇ ਸੀ, ਤਿੰਨ ਮਾਂ ਪੁੱਤ ਆ।
ਤੁਹਾਡੀ ਮਤਲਬ ਬਸ ਇਹੀ ਹੈ ਵੀ ਸੁਣਵਾਈ ਕੀਤੀ ਜਾਵੇ।
ਹਾਂ, ਅਸੀਂ ਕੋਈ ਐਸਾ ਮਾੜਾ ਕੰਮ ਨਹੀਂ ਕਰਦੇ ਸਰ ਜੀ।
ਜੀ। ਨਹੀਂ ਕਰ
ਠੀਕ ਆ, ਦੇਖੋ ਮੇਰੀ ਇਹ ਸਰਕਾਰ ਨੂੰ ਬੇਨਤੀ, ਜਿੱਥੇ ਤੱਕ ਮੇਰੀ ਵੀਡੀਓ ਜਾਂਦੀ ਆ, ਹਾਂ, ਸੁਣਵਾਈ ਕੀਤੀ ਜਾਵੇ, ਅਫਸਰਾਂ ਨੂੰ ਵੱਡਿਆਂ ਨੂੰ ਕੀਤੀ ਜਾਵੇ ਸੁਣਵਾਈ।
ਉਹ ਸੁਣਵਾਈ ਕੀਤੀ ਜਾਵੇ।
ਠੀਕ ਹੈ ਜੀ।
ਓਕੇ।
ਮੇਰੀ ਤਾਂ ਆਪਣੀ ਆਹ, ਮੇਰੀ ਕੋਈ ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਗੀ, ਮੇਰੀ ਕੋਈ ਇਹਨਾਂ ਨਾਲ ਕੋਈ, ਠੀਕ ਆ, ਵੀ ਮੈਨੂੰ ਨਜਾਇਜ਼ ਤਾਂ ਤੰਗ ਕਰਦੀ ਆ ਮੁਲਾਜ਼ਮ।
ਮੈਂ ਸਮਝ ਤੁਹਾਡੀ ਗੱਲ ਸਮਝ। ਤੁਹਾਨੂੰ ਵਿੱਚ ਘੜੀਸਿਆ ਨਾ ਜਾਵੇ। ਜੀ।
ਮੁਲਾਜ਼ਮ ਵੀ ਮੁਲਾਜ਼ਮ ਆ ਕੇ ਵਿਚਾਰੇ ਤੰਗ ਨਹੀਂ ਕਰਦੇ ਆਪਾਂ ਨੂੰ, ਮੈਨੂੰ ਕਹੀ ਨਹੀਂ ਗਿਆ ਕਿਸੇ ਨੂੰ। ਹਾਂ ਠੀਕ ਆ, ਨਜਾਇਜ਼ ਜਦੋਂ ਸਾਡਾ ਨਾਂ ਲਿਖਾ ਦਿੰਦੀਆਂ, ਜਦੋਂ ਸਾਡੇ ਬੱਚਿਆਂ ਦਾ ਨੁਕਸਾਨ ਹੁੰਦਾ। ਆਹ ਵੇਖੋ ਜੀ, ਮੰਦਰ ਆ ਇਹ, ਇੱਥੋਂ ਇੱਟਾਂ ਮਾਰ ਮਾਰ ਕੇ ਇਹ ਬਾਰੀਆਂ ਤੋੜੀਆਂ, ਮੇਰੀਆਂ ਟੂਟੀਆਂ ਭੰਨੀਆਂ, ਆਹ ਮੇਰਾ ਸਾਰਾ ਭੰਨਤਾ ਸੀਗਾ ਸਾਰਾ ਕੁਛ ਇਹਨਾਂ ਨੇ, ਘਰ-ਬਾਰ ਸਾਰਾ ਭੰਨਤਾ ਸੀ ਨਜਾਇਜ਼।
ਹਾਂ, ਮੈਂ ਸਮਝ ਗਿਆ।
ਕਿਸੇ ਦੀ ਲੜਾਈ ਹੈ, ਰਿਸ਼ਤੇਦਾਰੀ ਹੈ, ਮੈਂ ਕਿੱਥੇ ਜਾਵਾਂ ਸਰ? ਸਰ ਮੈਂ ਕਿੱਥੇ ਜਾਵਾਂ?
ਨਹੀਂ ਨਹੀਂ, ਠੀਕ ਹੈ, ਤੁਹਾਡੀ ਗੱਲ ਸਹੀ ਹੈ।
ਮੈਂ ਆਪਦੇ ਬੱਚਿਆਂ ਨੂੰ ਲੈ ਕੇ, ਠੀਕ ਹੈ ਨਾ?
ਤੁਹਾਡੀ ਸੁਣਵਾਈ ਇਹ ਚ ਕੀਤੀ। ਜੀ ਜੀ, ਬਿਲਕੁਲ। ਤਾਂ ਗੱਲਬਾਤ ਕੀਤੀ।
ਆਹੀ ਮੇਰੀ ਬੇਨਤੀ, ਆਹੀ ਮੇਰੀ ਆ ਫਰਿਆਦ ਵੀ ਮੇਰੇ ਬੱਚਿਆਂ ਨੂੰ ਨਜਾਇਜ਼ ਘੜੀਸਿਆ ਜਾਂਦਾ,
ਬਿਲਕੁਲ, ਤਾਂ ਇਹਨਾਂ ਦੀ ਇਹ ਇਹ ਫਰਿਆਦ ਹੈ।
ਨਜਾਇਜ਼।